ਗਾਇਕ ਜਸਵੀਰ ਜੱਸੀ ਦਾ ਕੀਰਤਨ ਕਰਨਾ ਸਿੱਖ ਰਹਿਤ ਮਰਿਆਦਾ ਖਿਲਾਫ, ਜਥੇਦਾਰ ਗੜਗੱਜ ਨੇ ਜਤਾਇਆ ਇਤਰਾਜ਼। ਮੋਗਾ ਪੁਲਿਸ ਨੂੰ ਮਿਲੀ ਵੱਡੀ ਕਾਮਯਾਬੀ, ਵੱਡੀ ਮਾਤਰਾ 'ਚ ਹੈਰੋਇਨ ਅਤੇ ਗੈਰ ਕਾਨੂੰਨੀ ਹਥਿਆਰ ਕੀਤੇ ਬਰਾਮਦ। ਵਿਧਾਨ ਸਭਾ ਸਪੀਕਰ ਕੁਲਤਾਰ ਸਿੰਘ ਸੰਧਵਾਂ ਨੇ ਕੇਂਦਰ ਤੇ ਚੁੱਕੇ ਸਵਾਲ, ਕਿਹਾ ਕੇਂਦਰ ਨੇ ਨਿਊਜ਼ੀਲੈਂਡ ਨਾਲ ਫ੍ਰੀ ਟ੍ਰੇਡ ਐਗਰੀਮੈਂਟ ਕੀਤੇ ਦਸਤਖਤ। ਨਮਸਕਾਰ, India News Punjab ਦੇਖ ਰਹੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ। ਮੈਂ ਨਵੀਨ ਕੁਮਾਰ। ਪੰਜਾਬੀ ਗਾਇਕ ਜਸਵੀਰ ਜੱਸੀ ਦੇ ਵੱਲੋਂ ਸੋਸ਼ਲ ਮੀਡੀਆ ਤੇ ਇੱਕ ਵੀਡੀਓ ਸ਼ੇਅਰ ਕੀਤੀ ਗਈ ਸੀ। ਇਸ ਵੀਡੀਓ ਦੇ ਵਿੱਚ ਉਹ ਇੱਕ ਸ਼ਹੀਦੀ ਦਿਹਾੜੇ ਸਮਾਗਮ ਦੇ ਦੌਰਾਨ ਕੀਰਤਨ ਕਰ ਰਹੇ ਸੀ। ਗਾਇਕ ਜੱਸੀ ਦੇ ਇਸ ਕੀਰਤਨ ਕਰਨ ਵਾਲੀ ਵੀਡੀਓ ਤੇ ਵਿਵਾਦ ਖੜਾ ਹੋ ਗਿਆ। ਦਰਅਸਲ ਸਿੱਖ ਮਾਹਿਰਾਂ ਦਾ ਕਹਿਣਾ ਹੈ ਕਿ ਜਸਵੀਰ ਜੱਸੀ ਦੇ ਵੱਲੋਂ ਸੰਗਤਾਂ 'ਚ ਕੀਰਤਨ ਕਰਨਾ ਸਿੱਖ ਮਰਿਆਦਾ ਦੇ ਖਿਲਾਫ ਹੈ। ਉੱਥੇ ਇਸ ਮੁੱਦੇ ਨੂੰ ਲੈ ਕੇ ਜਦੋਂ ਸ਼੍ਰੀ ਅਕਾਲ ਤਖਤ ਸਾਹਿਬ ਦੇ ਕਾਰਜਕਾਰੀ ਜਥੇਦਾਰ ਕੁਲਦੀਪ ਸਿੰਘ ਗੜਗੱਜ ਨੂੰ ਸਵਾਲ ਕੀਤਾ ਗਿਆ ਤਾਂ ਉਹਨਾਂ ਨੇ ਜਸਵੀਰ ਜੱਸੀ ਵੱਲੋਂ ਸੰਗਤਾਂ ਵਿਚਕਾਰ ਕੀਰਤਨ ਕਰਨ ਦੇ ਫੈਸਲੇ ਤੇ ਇਤਰਾਜ਼ ਜਤਾਇਆ। ਉਹਨਾਂ ਨੇ ਕਿਹਾ ਕਿ ਸਿੱਖ ਰਹਿਤ ਮਰਿਆਦਾ ਦੇ ਵਿੱਚ ਕਿਹਾ ਗਿਆ ਹੈ ਕਿ ਇੱਕ ਸਿੱਖ ਹੀ ਸਿੱਖ ਸੰਗਤ ਦੇ ਵਿੱਚ ਗੁਰਬਾਣੀ ਦਾ ਪਾਠ ਜਾਂ ਗੁਰਬਾਣੀ ਦਾ ਕੀਰਤਨ ਕਰ ਸਕਦਾ ਹੈ। ਦੱਸ ਦਈਏ ਕਿ ਵੀਡੀਓ ਦੇ ਵਿੱਚ ਜੱਸੀ ਸਟੇਜ ਤੇ ਕੀਰਤਨ ਕਰ ਰਹੇ ਨੇ। ਇਸ ਦੌਰਾਨ ਉਹਨਾਂ ਨੇ ਸਿਰ ਤੇ ਦਸਤਾਰ ਵੀ ਸਜਾਈ ਹੋਈ ਹੈ, ਤੁਸੀਂ ਤਸਵੀਰ ਵੀ ਦੇਖ ਪਾ ਰਹੇ ਹੋ। ਹਾਲਾਂਕਿ ਜਸਵੀਰ ਜੱਸੀ ਨੇ ਕੇਸਾਂ ਸਮੇਤ 5 ਕਕਾਰ ਨਹੀਂ ਸਜਾਏ ਹੋਏ ਨੇ, ਜਿਸ ਕਾਰਨ ਉਹਨਾਂ ਦਾ ਵਿਰੋਧ ਕੀਤਾ ਜਾ ਰਿਹਾ ਹੈ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੈਂਬਰ ਹਰਚਰਨ ਸਿੰਘ ਗਰੇਵਾਲ ਨੇ ਕਿਹਾ ਹੈ ਕਿ ਇਹ ਦੇਸ਼ ਸੰਵਿਧਾਨ ਤੇ ਕਾਨੂੰਨ ਦੇ ਹਿਸਾਬ ਦੇ ਨਾਲ ਚੱਲਦਾ ਹੈ। ਦੇਸ਼ ਦੇ ਕਾਨੂੰਨ ਨੂੰ ਸਾਰੇ ਲੋਕ ਮੰਨਦੇ ਨੇ, ਉਹਦੀ ਪਾਲਣਾ ਕਰਦੇ ਨੇ। ਦੂਜੇ ਪਾਸੇ ਧਰਮ ਦੀ ਮਰਿਆਦਾ ਹੁੰਦੀ ਹੈ, ਹਰ ਧਰਮ ਦੀ ਵੱਖੋ ਵੱਖ ਮਰਿਆਦਾ ਹੁੰਦੀ ਹੈ ਔਰ ਸਿੱਖ ਧਰਮ ਦੀ ਇੱਕ ਮਰਿਆਦਾ ਹੈ ਜਿਸ ਨੂੰ ਸਿੱਖ ਰਹਿਤ ਮਰਿਆਦਾ ਕਹਿੰਦੇ ਨੇ। ਜਥੇਦਾਰ ਕੁਲਦੀਪ ਸਿੰਘ ਗੜਗੱਜ ਨੇ ਸਿੱਖ ਰਹਿਤ ਮਰਿਆਦਾ ਦਾ ਹਵਾਲਾ ਦਿੱਤਾ ਹੈ ਔਰ ਜਥੇਦਾਰ ਨੂੰ ਜਦੋਂ ਸਵਾਲ ਪੁੱਛਿਆ ਗਿਆ ਤਾਂ ਜੋ ਸਿੱਖ ਰਹਿਤ ਮਰਿਆਦਾ ਦੇ ਵਿੱਚ ਲਿਖਿਆ ਗਿਆ ਹੈ ਉਹ ਉਸ ਦੀ ਹੀ ਵਿਆਖਿਆ ਕਰਨਗੇ। ਦਿੱਲੀ ਅੰਮ੍ਰਿਤਸਰ ਨੈਸ਼ਨਲ ਹਾਈਵੇ ਰਾਜਪੁਰਾ ਤੇ ਭਿਆਨਕ ਸੜਕ ਹਾਦਸਾ ਵਾਪਰਿਆ। ਹਾਦਸੇ ਦੇ ਦੌਰਾਨ ਦੋ ਫੋਰਚੂਨਰ ਅਤੇ ਇੱਕ ਟਰੱਕ ਦੇ ਵਿਚਕਾਰ ਟੱਕਰ ਹੋਈ ਹੈ। ਹਾਲਾਂਕਿ ਹਾਦਸਾ ਇੰਨਾ ਭਿਆਨਕ ਸੀ ਕਿ ਦੋਨੋਂ ਫੋਰਚੂਨਰ ਗੱਡੀਆਂ ਜਿਹੜੀਆਂ ਨੇ ਉਹਨਾਂ ਦੇ ਏਅਰ ਬੈਗ ਖੁੱਲਣ ਕਰਕੇ ਜਾਨੀ ਨੁਕਸਾਨ ਤੋਂ ਬਚਾਅ ਰਿਹਾ ਹੈ। ਜਾਣਕਾਰੀ ਦੇ ਮੁਤਾਬਕ ਫੋਰਚੂਨਰ ਵਾਲਾ ਪਰਿਵਾਰ ਏਅਰਪੋਰਟ ਤੋਂ ਆਪਣੇ ਰਿਸ਼ਤੇਦਾਰਾਂ ਨੂੰ ਛੱਡ ਕੇ ਵਾਪਸ ਪਰਤ ਰਿਹਾ ਸੀ, ਜਿਸ ਸਮੇਂ ਇਹ ਸਾਰੀ ਘਟਨਾ ਵਾਪਰੀ ਹੈ।
ਲਗਾਤਾਰ ਧੁੰਦ ਕਾਰਨ ਜਿੱਥੇ ਸੜਕੀ ਹਾਦਸੇ ਵਾਪਰ ਰਹੇ ਨੇ, ਉੱਥੇ ਹੀ Rajpura Delhi Amritsar national highway overbridge ਤੇ ਖੜੇ ਆ। ਉੱਥੇ ਹੀ ਅੱਜ ਧੁੰਦ ਕਾਰਨ ਜਿਹੜਾ ਹੈ ਕਿ ਸੜਕੀ ਹਾਦਸਾ ਵਾਪਰਿਆ। ਤੁਸੀਂ ਦੇਖ ਸਕਦੇ ਹੋ ਕਿ ਦੋ ਫੋਰਚੂਨਰ ਗੱਡੀਆਂ ਨੇ ਔਰ ਦੋਨੋਂ ਗੱਡੀਆਂ ਜਾਮ ਦੇ ਵਿੱਚ ਫਸੀਆਂ ਹੋਈਆਂ ਸਨ। ਪਿੱਛੋਂ ਪਾਸਿਓਂ ਜਿਹੜਾ ਇੱਕ ਤੇਜ਼ ਰਫ਼ਤਾਰ ਨਾਲ ਕਿਹਾ ਜਾ ਰਿਹਾ ਹੈ ਕਿ ਟਰੱਕ ਆ ਰਿਹਾ ਸੀਗਾ, ਜਿਹਨੂੰ ਧੁੰਦ ਵਿੱਚ ਨਹੀਂ ਦਿਖਿਆ ਔਰ ਇਹ ਟਰੱਕ ਜਿਹੜਾ ਹੈ ਕਿ ਪਿਛਲੇ ਪਾਸਿਓਂ ਫੋਰਚੂਨਰ ਦੀ ਗੱਡੀ ਦੇ ਵਿੱਚ ਵੱਜਿਆ ਔਰ ਅਗਲੀ ਫੋਰਚੂਨਰ ਗੱਡੀ ਜਿਹੜੀ ਖੜੀ ਸੀ, ਉਹਨਾਂ ਦੋਨੋਂ ਆਪਸ ਵਿੱਚ ਟਕਰਾ ਗਈਆਂ। ਸਵਾਰੀਆਂ ਵਿੱਚ ਮੌਜੂਦ ਸਨ। ਹਾਲਤ ਤੁਸੀਂ ਦੇਖ ਸਕਦੇ ਹੋ ਕਿ ਏਅਰ ਬੈਗ ਖੁੱਲਣ ਕਰਕੇ ਜਾਨੀ ਨੁਕਸਾਨ ਤੋਂ ਬਚਾ ਰਿਹਾ, ਪਰ ਹਾਲਤ ਜਿਹੜੀ ਹੈ ਗੱਡੀਆਂ ਦੀ ਬਿਲਕੁਲ ਚਕਨਾਚੂਰ ਹੋ ਚੁੱਕੀ ਹੈ। ਕਿਤੇ ਨਾ ਕਿਤੇ ਜਿਹੜਾ ਕਿ ਧੁੰਦ ਕਾਰਨ ਜ਼ੀਰੋ ਵਿਜ਼ਿਬਿਲਟੀ ਹੋ ਜਾਂਦੀ ਹੈ ਔਰ ਬਿਲਕੁਲ ਵੀ ਦਿਖਦਾ ਨਹੀਂ ਹੈ। ਔਰ ਕਿਸ ਤਰ੍ਹਾਂ ਹਾਦਸਾ ਵਾਪਰਿਆ, ਉਹ ਚਸ਼ਮਦੀਦ ਸਾਡੇ ਨਾਲ ਨੇ, ਉਹਨਾਂ ਨਾਲ ਗੱਲਬਾਤ ਕਰਦੇ ਆ। ਭਾਜੀ, ਦੁਖਦਾਈ ਖਬਰ ਹੈ ਕਿਉਂਕਿ ਜਾਨੀ ਨੁਕਸਾਨ ਤੋਂ ਬਚਾ ਰਿਹਾ।
ਹਾਂਜੀ, ਤੇ ਜਾਨੀ ਨੁਕਸਾਨ ਤੋਂ
ਹੋਇਆ ਕਿਸ ਤਰ੍ਹਾਂ ਹਾਦਸਾ ਵਾਪਰਿਆ ਕਿਵੇਂ?
ਤਕਰੀਬਨ 9 ਵਜੇ ਦਾ ਸਵੇਰੇ ਟਾਈਮ ਸੀਗਾ। ਇਹ ਤੇ ਜਾਮ ਲੱਗਾ ਹੋਇਆ ਸੀਗਾ, ਸਾਰੀਆਂ ਗੱਡੀਆਂ ਜਾਮ 'ਚ ਖੜੀਆਂ ਸੀਗੇ ਤੇ ਮੈਂ ਸੀਗਾ ਪਿੱਛੇ ਖੜਾ ਤੇ ਮੇਰੇ ਤੋਂ ਇੱਕ ਅੱਗੇ ਵੀ ਗੱਡੀ ਆ ਫੋਰਚੂਨਰ ਤੇ ਇਸ ਤੋਂ ਅੱਗੇ ਵੀ ਇੱਕ ਟੈਂਕਰ ਖੜਾ ਹੋਇਆ ਸੀਗਾ ਤੇ ਪਿੱਛੋਂ ਤੇਜ਼ ਰਫ਼ਤਾਰ ਨਾਲ ਟਰੱਕ ਆਇਆ ਤੇ ਉਹਨੇ ਸਾਡੀ ਗੱਡੀ ਨੂੰ ਹਿੱਟ ਕੀਤਾ ਤੇ ਫਿਰ ਸਾਡੀ ਗੱਡੀ ਨੇ ਫਿਰ ਅੱਗੇ ਹਿੱਟ ਕੀਤਾ।
ਤੁਸੀਂ ਕਿੱਥੋਂ ਆ ਰਹੇ, ਕਿੱਥੇ ਜਾ ਰਹੇ ਹੋ?
ਤੇ ਅਸੀਂ ਆਪਣੇ ਤੇ ਏਅਰਪੋਰਟ ਤੋਂ ਆ ਰਹੇ ਸੀ ਕਿ ਸੁਲਤਾਨਪੁਰ ਲੋਧੀ ਨੂੰ ਜਾ ਰਹੇ ਸੀਗੇ।
ਸੋ ਕਿਤੇ ਨਾ ਕਿਤੇ ਲੱਗਦਾ ਹੈ ਕਿ ਧੁੰਦ ਕਾਰਨ ਇਹ ਹਾਦਸਾ ਵਾਪਰਿਆ।
ਹਾਂਜੀ, ਬਿਲਕੁਲ ਜੀ।
ਸੋ ਟਰੱਕ ਡਰਾਈਵਰ ਨੂੰ ਕਿਤੇ ਨਹੀਂ ਦਿਖਿਆ ਹੋਣਾ।
ਹਾਂਜੀ।
ਸੋ ਹੁਣ ਕੋਈ ਅਗਲੀ ਪੁਲਿਸ ਮੌਕੇ ਤੇ ਪਹੁੰਚੀ ਹੈ, ਕੋਈ ਕਾਰਵਾਈ ਕਰ ਰਹੀ?
ਹਾਂਜੀ, ਪੁਲਿਸ ਮੌਕੇ ਤੇ ਪਹੁੰਚੀ ਹੈ, ਉਹਨਾਂ ਨੇ ਸਾਡੇ ਬਿਆਨ ਵਗੈਰਾ ਸਾਰੇ ਦਰਜ ਕਰ ਲਏ ਹੋਏ ਆ।
ਸੋ ਲੋਕਾਂ ਨੂੰ ਕੁਝ ਕਹਿਣਾ ਚਾਹੋਗੇ, ਮੈਸੇਜ ਦੇਣਾ ਚਾਹੋਗੇ, ਕਿਉਂਕਿ ਧੁੰਦ ਕਾਰਨ ਇਸ ਤਰ੍ਹਾਂ ਹਾਦਸੇ ਵਾਪਰਦੇ ਨੇ ਤੇ ਸਾਵਧਾਨੀ ਵਰਤਣ ਦੀ ਜ਼ਰੂਰਤ ਹੈ ਸਾਨੂੰ?
ਹਾਂਜੀ, ਬਿਲਕੁਲ ਸਾਵਧਾਨੀ ਵਰਤਣ ਦੀ ਜ਼ਰੂਰਤ ਹੈ। ਲੋਕਾਂ ਨੂੰ ਤਾਂ ਇਹੀ ਅਪੀਲ ਹੈ ਕਿ ਜ਼ਰੂਰੀ ਕੰਮਾਂ ਕਰਕੇ ਬਾਹਰ ਨਿਕਲਣ ਤੇ ਇੱਕ ਜਿੰਨਾ ਅਵੋਇਡ ਹੋ ਸਕਦਾ ਹੈ ਉਨਾ ਸਲੋ ਡਰਾਈਵ ਹੀ ਕਰਨ, ਕਿ ਫਾਸਟ ਨਾ ਕਰਨ, ਕਿਉਂਕਿ ਤੇ ਵਿਜ਼ਿਬਿਲਟੀ ਬਿਲਕੁਲ ਜ਼ੀਰੋ ਹੈ।
ਬਿਲਕੁਲ, ਸੋ ਵਿਜ਼ਿਬਿਲਟੀ ਜ਼ੀਰੋ ਹੋਣ ਕਰਕੇ ਹਾਦਸਾ ਵਾਪਰਿਆ, ਧੁੰਦ ਕਾਰਨ ਜਿਹੜਾ ਹਾਦਸਾ ਵਾਪਰਿਆ। ਦੇਖਦੇ ਹਾਂ ਕਿ ਹੁਣ ਅੱਗੇ ਲੋਕਾਂ ਨੂੰ ਵੀ ਅਪੀਲ ਕੀਤੀ ਜਾ ਰਹੀ ਹੈ ਕਿ ਟ੍ਰੈਫਿਕ ਨਿਯਮਾਂ ਦੀ ਪਾਲਣਾ ਕਰੋ ਤਾਂ ਜੋ ਇਸ ਤਰ੍ਹਾਂ ਦੇ ਹਾਦਸੇ ਨਾ ਵਾਪਰਨ। ਔਰ ਹਾਲਤ ਤੁਸੀਂ ਦੇਖ ਸਕਦੇ ਹੋ ਗੱਡੀਆਂ ਦੀ ਕਿਸ ਤਰ੍ਹਾਂ ਹੋ ਚੁੱਕੀ ਹੈ ਕਿ ਦੋਨੋਂ ਗੱਡੀਆਂ ਫੋਰਚੂਨਰ ਚਕਨਾਚੂਰ ਹੋ ਚੁੱਕੀਆਂ ਨੇ, ਪਰ ਜਾਨੀ ਨੁਕਸਾਨ ਤੋਂ ਬਚਾ ਰਿਹਾ। ਸਾਨੂੰ ਸਾਵਧਾਨੀ ਵਰਤਣ ਦੀ ਇਸ ਗੱਲ ਨੂੰ ਲੈ ਕੇ ਜ਼ਰੂਰਤ ਹੈ। ਕੈਮਰਾ ਪਰਸਨ ਲਲਿਤ ਕੁਮਾਰ ਦੇ ਨਾਲ ਦਇਆ ਸਿੰਘ, ਰਾਜਪੁਰਾ।
ਹਰ ਰੋਜ਼ ਧੁੰਦ ਕਾਰਨ ਸਾਨੂੰ ਕਈ ਤਰ੍ਹਾਂ ਦੇ ਨੁਕਸਾਨ ਦੇਖਣ ਨੂੰ ਮਿਲ ਰਹੇ ਨੇ। ਉੱਥੇ ਖਬਰ ਅੰਮ੍ਰਿਤਸਰ ਦੇ ਵੇਰਕਾ ਤੋਂ ਪਠਾਨਕੋਟ ਜਾਣ ਵਾਲੇ ਨੈਸ਼ਨਲ ਹਾਈਵੇ ਦੀ ਹੈ, ਜਿੱਥੇ ਸੰਘਣੀ ਧੁੰਦ ਕਾਰਨ ਵੱਡਾ ਹਾਦਸਾ ਵਾਪਰਿਆ। ਬਜਰੀ ਦੇ ਨਾਲ ਭਰਿਆ ਇੱਕ ਟਰੱਕ ਅਚਾਨਕ ਸੰਤੁਲਨ ਗਵਾ ਬੈਠਾ ਅਤੇ ਸੜਕ ਦੇ ਵਿਚਕਾਰ ਪਲਟ ਗਿਆ। ਟਰੱਕ ਪਲਟਣ ਦੇ ਨਾਲ ਸੜਕ ਤੇ ਬਜਰੀ ਫੈਲ ਗਈ, ਜਿਸ ਕਾਰਨ ਦੂਰ-ਦੂਰ ਤੱਕ ਟ੍ਰੈਫਿਕ ਜਾਮ ਲੱਗ ਗਿਆ, ਜਿਸ ਕਾਰਨ ਸੰਘਣੀ ਧੁੰਦ ਹੋਣ ਕਰਕੇ ਪਿੱਛੋਂ ਆ ਰਹੀਆਂ ਕਈ ਗੱਡੀਆਂ ਆਪਸ ਦੇ ਵਿੱਚ ਟਕਰਾ ਗਈਆਂ। ਹਾਦਸੇ ਕਾਰਨ ਹਾਈਵੇ ਤੇ ਕੁਝ ਸਮੇਂ ਦੇ ਲਈ ਅਫਰਾ ਤਫਰੀ ਦਾ ਮਾਹੌਲ ਬਣ ਗਿਆ ਅਤੇ ਰਾਹਗੀਰਾਂ ਨੂੰ ਕਈ ਮੁਸ਼ਕਲਾਂ ਦਾ ਸਾਹਮਣਾ ਕਰਨਾ ਪਿਆ।
ਥੋੜਾ ਇੱਕਦਮ ਜਾਮ ਲੱਗਾ ਸੀ, ਜਾਮ ਖੁੱਲਾ, ਜਿਵੇਂ ਜਾਮ ਖੁੱਲਾ ਆਪਾਂ ਗੱਡੀ ਤੋਰੀ, ਬਜਰੀ ਵੱਲ ਧਿਆਨ ਨਹੀਂ ਪਿਆ ਧੁੰਦ ਚ ਤੇ ਗੱਡੀ ਬਜਰੀ ਤੇ ਚੜ ਗਈ ਜੀ। ਤੇ ਕਹਿਣ ਦਾ ਹਿਸਾਬ ਇਹੋ ਹੀ ਆ ਜੀ, ਆਪਾਂ ਜਦੋਂ ਵੀ ਗਲਤੀ ਕਰਦੇ ਹਾਂ ਕਿਸੇ ਦੇ ਅਨੁਸਾਰ ਕਰਦੇ ਹਾਂ। ਹੁਣ ਮੈਨੂੰ ਨਹੀਂ ਪਤਾ ਸੀ ਕਿ ਅੱਗੇ ਇਹ ਕੰਮ ਹੋਇਆ। ਜਿੱਦਾਂ ਲੋਕਾਂ ਨੇ ਕਾਰਾਂ ਨੂੰ ਪਿਕਅਪ ਦਿੱਤੀ, ਯਾਨੀ ਕਿ ਖਿੱਚਣ ਦੀ ਕੋਸ਼ਿਸ਼ ਕੀਤੀ, ਆਪਾਂ ਵੀ ਸੋਚਿਆ ਜਾਮ ਖੁੱਲ ਗਿਆ। ਜਿਵੇਂ ਉਹਨਾਂ ਨੇ ਕਟਿੰਗ ਕਰ ਲਈ, ਆਪਣੇ ਕੋਈ ਵੱਡੀ ਗੱਡੀ ਆਪਾਂ ਛੇਤੀ ਕੱਟ ਨਹੀਂ ਸਕਦੇ, ਉਹਦੇ ਕਰਕੇ ਹੋਇਆ ਜੀ।
ਇਹ ਐਕਸੀਡੈਂਟ ਹੋਇਆ ਵਾ ਬਜਰੀ ਆਪਣੇ ਜਿਹੜੀ ਬਜਰੀ ਆ ਟਰੱਕ ਪਲਟਿਆ ਸੀਗਾ, ਇਹਦਾ ਕਰਕੇ ਜਾਮ ਲੱਗਾ ਵਾ। ਅਸੀਂ ਹੁਣੇ ਹੈ ਡਰਾਈਵ ਲੱਗਾ ਵਾ, ਅਸੀਂ ਵੱਧ ਤੋਂ ਵੱਧ 2-4 ਮਿੰਟ ਚ ਇਹ ਕਲੀਅਰ ਕੰਮ ਕਰਵਾ। ਇਹਦੇ ਬਾਰੇ ਇਹਦੇ ਨਹੀਂ ਫਾਰਮ ਪਰਮਿਸ਼ਨ ਨਹੀਂ ਕੋਈ ਸਾਡੇ ਕੋਲ ਅਜੇ। ਅਸੀਂ ਪਹਿਲਾਂ ਟਰੱਕ ਨੂੰ ਹੀ ਕਲੀਅਰ ਕਰਾਉਂਦੇ ਸਭ ਤੋਂ ਪਹਿਲਾਂ, ਜਿਹੜਾ ਕੰਮ ਸਾਡਾ ਜ਼ਰੂਰੀ ਆ, ਕਿਉਂ ਲੋਕ ਧੁੰਦ ਦਾ ਕਰਕੇ ਖਰਾਬ ਹੁੰਦੇ ਆ, ਗੱਡੀਆਂ ਵੱਜਣ ਡੀਆਂ ਵਾ।
ਸਰ, ਲੋਕਾਂ ਨੂੰ ਵੀ ਕੀ ਮੈਸੇਜ ਦੇਣਾ ਚਾਹੁੰਦੇ ਜਿਵੇਂ ਧੁੰਦ ਦੇ ਵਿੱਚ?
ਲੋਕਾਂ ਨੂੰ ਅਸੀਂ ਇਹੋ ਕਹਿੰਦੇ ਆ ਜੀ, ਧੁੰਦ ਵਾ, ਇੱਕ ਦੂਜੇ ਦੀ ਗੱਡੀ ਚਾੜ ਕੇ ਨਾ ਤੋਰਨ। ਇੱਕ ਇਹ ਤੇ ਇੱਥੇ ਟਰੱਕ ਪਲਟਿਆ ਵਾ, ਇਹਨਾਂ ਦਾ ਦੋਵਾਂ ਦਾ ਆਪਸ ਵਿੱਚ ਮਾੜਾ ਮੋਟਾ ਕਾਰਾਂ ਦਾ ਹੋ ਗਿਆ ਸੀਗਾ, ਉਹ ਅਸੀਂ ਉਹਨਾਂ ਨੂੰ ਥਾਣੇ ਘੱਲ ਦੇਣ ਲੱਗੇ ਆ। ਉਹ ਕੰਪਰੋਮਾਈਜ਼ ਹੋਊਗਾ ਜੀ, ਠੀਕ ਆ, ਨਹੀਂ ਬੰਦ ਕਰ
ਸਰ, ਕੀ ਸਮਝਦੇ ਲੋਕੀ ਧੁੰਦ ਦੇ ਵਿੱਚ ਜਿਵੇਂ ਕਿ ਤੇਜ਼ ਚਲਾਉਂਦਾ ਹੀ ਹੈ?
ਵੇਖੋ ਜੀ, ਤੁਹਾਡੇ ਸਾਹਮਣੇ ਹੀ ਆ, ਲੋਕ ਨਹੀਂ ਆਖੇ ਲੱਗਦੇ। ਅਸੀਂ ਉਹਨਾਂ ਹੱਥ ਜੋੜ ਕੇ ਬੇਨਤੀ ਪ੍ਰਵਾਨ ਕਰਦੇ ਆ ਵੀ ਆਰਾਮ ਨਾਲ ਆਓ, ਆਰਾਮ ਨਾਲ ਆਓ। ਹੁਣ ਆਹ ਤੁਹਾਡੇ ਸਾਹਮਣੇ ਵੇਖੋ ਕੀ ਰੋਕ ਕਰਦੇ ਨੇ।
ਸਪੀਕਰ ਕੁਲਤਾਰ ਸਿੰਘ ਸੰਧਵਾਂ ਦੇ ਵੱਲੋਂ ਕੇਂਦਰ ਸਰਕਾਰ ਦੇ ਉੱਪਰ ਸਵਾਲ ਚੱਕੇ ਗਏ ਨੇ। ਦਰਅਸਲ ਉਹਨਾਂ ਨੇ ਕਿਹਾ ਕਿ ਕੇਂਦਰ ਦੀ ਭਾਜਪਾ ਸਰਕਾਰ ਨੇ ਇੱਕ ਹੋਰ ਕਿਸਾਨ ਵਿਰੋਧੀ ਫੈਸਲਾ ਲੈਂਦੇ ਹੋਏ ਨਿਊਜ਼ੀਲੈਂਡ ਦੇ ਨਾਲ ਫ੍ਰੀ ਟ੍ਰੇਡ ਐਗਰੀਮੈਂਟ ਕਰ ਰਿਹਾ ਹੈ। ਇਸ ਸਮਝੌਤੇ ਦੇ ਤਹਿਤ ਸੇਬਾਂ ਤੇ ਲੱਗਦੇ ਟੈਰਿਫ 50% ਤੋਂ ਘਟਾ ਕੇ 25% ਕਰ ਦਿੱਤਾ ਗਿਆ ਹੈ। ਇਸ ਫੈਸਲੇ ਦੇ ਨਾਲ ਦੇਸ਼ ਦੇ ਸੇਬ ਕਾਸ਼ਤਕਾਰ ਕਿਸਾਨਾਂ ਨੂੰ ਸਿੱਧਾ ਨੁਕਸਾਨ ਹੋਏਗਾ। ਕਿਸਾਨਾਂ ਨੇ ਸਰਕਾਰ ਤੋਂ ਇਹ ਫੈਸਲਾ ਤੁਰੰਤ ਵਾਪਸ ਲੈਣ ਦੀ ਮੰਗ ਕੀਤੀ ਹੈ ਅਤੇ ਚੇਤਾਵਨੀ ਦਿੱਤੀ ਹੈ ਕਿ ਜੇਕਰ ਇਹ ਇਸ ਫੈਸਲੇ ਨੂੰ ਵਾਪਸ ਨਾ ਲਿਆ ਗਿਆ ਤੇ ਉਹਨਾਂ ਦੇ ਵੱਲੋਂ ਮੁੜ ਤੋਂ ਵਿਰੋਧ ਕੀਤਾ ਜਾਵੇਗਾ।
ਭਾਰਤੀ ਜਨਤਾ ਪਾਰਟੀ ਦੀ ਸਰਕਾਰ, ਕੇਂਦਰ ਸਰਕਾਰ ਸਭ ਤੋਂ ਵੱਡੀ ਦੁਸ਼ਮਣ ਹੈ ਭਾਰਤੀਆਂ ਦੀ। ਨਾਰੇ ਸਵਦੇਸ਼ੀ ਦੇ ਦਿੰਦੇ ਸੀ, ਨਾਰੇ ਮੇਕ ਇਨ ਇੰਡੀਆ ਦੇ ਦਿੰਦੇ ਸੀ, ਲੇਕਿਨ ਮਜ਼ਦੂਰਾਂ ਦੀ, ਕਿਸਾਨਾਂ ਦੀ, ਦੁਕਾਨਦਾਰਾਂ ਦੀ, ਗਰੀਬਾਂ ਦੀ ਦੁਸ਼ਮਣ ਸਾਬਤ ਹੋ ਰਹੀ ਹੈ ਸਰਕਾਰ ਜਿਹੜੇ ਇਹ ਕੰਮ ਕਰ ਰਹੀ ਹੈ। ਹੁਣ ਕੱਲ੍ਹ ਹੀ ਇੱਕ ਇਹਨਾਂ ਨੇ ਫ੍ਰੀ ਟ੍ਰੇਡ ਐਗਰੀਮੈਂਟ ਕੀਤਾ, ਇੱਕ ਵਪਾਰਕ ਸਮਝੌਤਾ ਕੀਤਾ ਨਿਊਜ਼ੀਲੈਂਡ ਨਾਲ। ਨਿਊਜ਼ੀਲੈਂਡ ਤੋਂ ਸੇਬ ਲਿਆਵਾਂਗੇ ਕਹਿੰਦੇ, ਤੇ ਉਹਦੇ ਤੇ ਜਿਹੜਾ ਪਹਿਲਾਂ ਟੈਰਿਫ ਲੱਗਦਾ ਸੀ ਉਹ 50% ਹੁਣ 25% ਕਰਤਾ ਗਿਆ। ਤੇ ਜਿਹੜੇ ਸਾਡੇ ਇੱਥੇ ਕਿਸਾਨ, ਇੱਥੇ ਮਜ਼ਦੂਰ ਜਿਹੜੇ ਸੇਬ ਪੈਦਾ ਕਰਦੇ, ਫਿਰ ਉਹਨਾਂ ਦਾ ਕੀ ਬਣੂ? 50,000 ਕਰੋੜ ਦੀ ਸਿੱਧੀ ਸਿੱਧੀ ਜਿਹੜੀ ਇਕਨੋਮਿਕ ਸੱਟ ਕੇਂਦਰ ਦੀ ਭਾਜਪਾ ਸਰਕਾਰ ਨੇ, ਮੋਦੀ ਸਰਕਾਰ ਨੇ ਹਿੰਦੁਸਤਾਨ ਦੇ ਗਰੀਬਾਂ ਦੇ ਪਿੱਠ ਤੇ ਮਾਰੀ ਹੈ।
ਕਿਸਾਨਾਂ ਦੀ ਪਿੱਠ ਤੇ ਮਾਰੀ ਹੈ, ਇਹਦੀ ਭਰਪਾਈ ਕਿੱਥੋਂ ਹੋਏਗੀ? ਨਾਰੇ ਸਵਦੇਸ਼ੀ ਦੇ ਦੇਣੇ ਤੇ ਗੱਲ ਤੇ ਕੰਮ ਈਸਟ ਇੰਡੀਆ ਕੰਪਨੀ ਵਾਲੇ ਕਰਨੇ। ਈਸਟ ਇੰਡੀਆ ਕੰਪਨੀ ਵਾਲੇ ਵੀ ਇਸੇ ਤਰ੍ਹਾਂ ਦੀਆਂ ਨੀਤੀਆਂ ਸੀ। ਉਹਨਾਂ ਨੇ ਸਾਡੀ ਖੇਤੀਬਾੜੀ, ਸਾਡਾ ਘਰੇਲੂ ਵਪਾਰ, ਸਾਡੇ ਘਰੇਲੂ ਕਾਰੋਬਾਰ ਸਾਰੇ ਠੱਪ ਕਰਤੇ ਸੀ ਔਰ ਆਪ ਦਾ ਮਾਲ ਲਿਆ ਕੇ ਇੱਥੇ ਵੇਚਦੇ ਸੀ। ਸੋ ਮੈਂ ਜਿੱਥੇ ਹਿੰਦੁਸਤਾਨ ਵਾਸੀਆਂ ਨੂੰ, ਭਾਰਤ ਵਾਸੀਆਂ ਨੂੰ ਇਹ ਅਪੀਲ ਕਰਦਾ ਕਿ ਇਹਨਾਂ ਦੀਆਂ ਗੱਲਾਂ ਦੇ ਵਿੱਚ ਨਾ ਆਓ। ਦੂਜਾ ਕੇਂਦਰ ਸਰਕਾਰ ਨੂੰ ਵੀ ਕਹਿਣਾ ਕਿ ਥੋੜੀ ਬਹੁਤੀ ਹੋਸ਼ ਕਰ ਲਓ। ਤੁਸੀਂ ਦੇਸ਼ ਦੇ ਵਿੱਚ ਮਜ਼ਦੂਰ ਨੂੰ ਨਾਰਾਜ਼ ਕਰਕੇ, ਗਰੀਬ ਕਿਸਾਨ ਨੂੰ ਨਾਰਾਜ਼ ਕਰਕੇ ਤੁਸੀਂ ਬਹੁਤੀ ਦੇਰ ਰਾਜ ਨਹੀਂ ਕਰ ਸਕਦੇ। ਹੁਣ ਇਹ ਤੁਹਾਡੇ ਤਾਬੂਤ ਦੇ ਵਿੱਚ ਆਖਰੀ ਕਿੱਲ ਲਾ ਲਿਆ ਤੁਸੀਂ ਆਪਣੇ ਆਪ, ਨਹੀਂ ਤਾਂ ਜਲਦੀ ਤੋਂ ਜਲਦੀ ਇਹ ਜਿਹੜਾ ਫੈਸਲਾ ਹੈ, ਕਿਸਾਨ ਵਿਰੋਧੀ ਫੈਸਲਾ, ਮਜ਼ਦੂਰ ਵਿਰੋਧੀ ਫੈਸਲਾ ਹੈ, ਇਹ 50% ਟੈਰਿਫ ਘਟਾ ਕੇ 25% ਕਰਨ ਵਾਲਾ ਫੈਸਲਾ ਹੈ।
ਮੋਗਾ ਪੁਲਿਸ ਨੂੰ ਇੱਕ ਵੱਡੀ ਕਾਮਯਾਬੀ ਹਾਸਲ ਹੋਈ ਹੈ। ਨਸ਼ਾ ਤਸਕਰਾਂ ਦੇ ਵਿਰੁੱਧ ਇੱਕ ਵੱਡੀ ਕਾਰਵਾਈ ਦੇ ਵਿੱਚ ਮੋਗਾ ਦੇ ਕੋਟ ਈਸੇ ਖਾਂ ਪੁਲਿਸ ਸਟੇਸ਼ਨ ਨੇ ਵੱਡੀ ਮਾਤਰਾ ਦੇ ਵਿੱਚ ਹੈਰੋਇਨ ਅਤੇ ਗੈਰ ਕਾਨੂੰਨੀ ਹਥਿਆਰ ਬਰਾਮਦ ਕੀਤੇ ਨੇ। ਪੁਲਿਸ ਨੇ ਮੁਲਜ਼ਮਾਂ ਤੋਂ 1 ਕਿਲੋ 25 ਗ੍ਰਾਮ ਹੈਰੋਇਨ ਤੇ ਜਿੰਦਾ ਕਾਰਤੂਸ ਬਰਾਮਦ ਕੀਤੇ ਨੇ। ਇਹ ਘਟਨਾ ਉਸ ਸਮੇਂ ਵਾਪਰੀ ਜਦੋਂ ਕੋਟ ਈਸੇ ਖਾਂ ਪੁਲਿਸ ਨੇ ਦੌਲੇਵਾਲਾ ਪਿੰਡ ਤੋਂ ਆ ਰਹੀ ਇੱਕ ਸ਼ੱਕੀ ਕਾਰ ਨੂੰ ਰੋਕਿਆ ਅਤੇ ਤਲਾਸ਼ੀ ਲਈ। ਤਲਾਸ਼ੀ ਦੇ ਦੌਰਾਨ ਕਾਰ ਦੇ ਡੈਸ਼ਬੋਰਡ ਤੋਂ ਇੱਕ ਪਾਰਦਰਸ਼ੀ ਲਿਫਾਫੇ ਦੇ ਵਿੱਚ ਹੈਰੋਇਨ ਬਰਾਮਦ ਹੋਈ ਅਤੇ ਸੀਟ ਦੇ ਹੇਠਾਂ ਤੋਂ ਹਥਿਆਰ ਅਤੇ ਕਾਰਤੂਸ ਬਰਾਮਦ ਕੀਤੇ ਗਏ ਨੇ। ਪੁਲਿਸ ਦੇ ਵੱਲੋਂ ਮਾਮਲੇ ਦੀ ਜਾਂਚ ਜਾਰੀ ਹੈ ਅਤੇ ਹੋਰ ਮੁਲਜ਼ਮਾਂ ਦੀ ਭਾਲ ਕੀਤੀ ਜਾ ਰਹੀ ਹੈ।
ਸਾਲ 2025 ਦੇ ਵਿੱਚ ਮੋਗਾ ਪੁਲਿਸ ਦੀ ਸਾਰੀ ਟੀਮ ਨੇ ਕ੍ਰਾਈਮ ਦੇ ਖਿਲਾਫ ਬਹੁਤ ਵਧੀਆ ਕੰਮ ਕੀਤਾ ਹੈ। ਜਿੰਨੇ ਵੀ ਅਪਰਾਧੀ ਨੇ, ਉਹਨਾਂ ਤੇ ਪੂਰੀ ਤਰ੍ਹਾਂ ਮੋਗਾ ਪੁਲਿਸ ਜਿਹੜੀ ਹੈ ਉਹ ਡੋਮੀਨੇਟ ਕਰਕੇ ਪੂਰਾ ਰੱਖਿਆ ਹੋਇਆ ਹੈ ਤੇ ਇਹਦੇ ਤਹਿਤ ਮੋਗਾ ਪੁਲਿਸ ਨੂੰ ਕਈ ਵੱਡੀ ਸਫਲਤਾ ਵੀ ਪੂਰੇ ਸਾਲ 'ਚ ਹਾਸਿਲ ਹੋਈ ਹੈ। ਨਸ਼ੇ ਦੇ ਖਿਲਾਫ ਜਿਹੜੀ ਮੋਗਾ ਪੁਲਿਸ ਨੇ ਪੂਰੇ ਸਾਲ 'ਚ ਕਾਰਵਾਈ ਕੀਤੀ ਹੈ, ਉਹਦੇ ਤਹਿਤ ਮੈਂ ਤੁਹਾਨੂੰ ਦੱਸਣਾ ਚਾਹਾਂਗਾ, ਐਨਡੀਪੀਐਸ ਦੇ ਤਹਿਤ ਹੁਣ ਅੱਜ ਦੀ ਤਰੀਕ ਤੱਕ ਕੁੱਲ 1313 ਮਾਮਲੇ ਜਿਹੜੇ ਨੇ ਉਹ ਦਰਜ ਹੋਏ ਨੇ ਤੇ 2259 ਜਿਹੜੇ ਨਸ਼ਾ ਤਸਕਰ ਉਹ ਗ੍ਰਿਫਤਾਰ ਕੀਤੇ ਗਏ ਹੈ। ਇਹਦੇ ਤਹਿਤ ਲਗਭਗ 46 ਕਿਲੋ ਹੈਰੋਇਨ, 37 ਕਿਲੋ 970 ਗ੍ਰਾਮ ਅਫੀਮ, 4255 ਕਿਲੋ ਪੋਪੀ ਹਸਕ, 2 ਕਿਲੋ ਦੇ ਕਰੀਬ ਗਾਂਜਾ, 12,85,686 ਨਸ਼ੀਲੀ ਗੋਲੀਆਂ ਤੇ ਕੈਪਸੂਲ ਤੇ 5224 ਨਸ਼ੀਲੀ ਸ਼ੀਸ਼ੀਆਂ ਤੇ ਲਗਭਗ 27 ਕਿਲੋ ਹਰੇ ਜਿਹੜੇ ਪੌਦੇ ਨੇ ਉਹ ਬਰਾਮਦ ਕੀਤੇ ਨੇ। ਇਸ ਤੋਂ ਇਲਾਵਾ ਡਰੱਗ ਮਨੀ ਵੀ 22 ਕਿਲੋ 22,67,000 ਦੇ ਕਰੀਬ ਜਿਹੜੀ ਹੈ ਉਹ ਟੋਟਲ ਡਰੱਗ ਮਨੀ ਪੂਰੇ ਸਾਲ ਦੇ ਵਿੱਚ ਬਰਾਮਦ ਕੀਤੀ ਗਈ ਹੈ। ਇਹਨਾਂ ਟੋਟਲ ਜਿਹੜੇ ਮੁਕੱਦਮੇ ਦਰਜ ਨੇ, ਇਹਨਾਂ ਦੇ ਵਿੱਚੋਂ ਜਿਹੜੇ ਵੱਡੇ ਸਪਲਾਇਰ ਨੇ ਉਹ ਵੀ ਮੋਗਾ ਪੁਲਿਸ ਨੇ ਅਰੈਸਟ ਕੀਤੇ ਹੈ। ਟੋਟਲ 76 ਕੇਸ ਜਿਹੜੇ ਉਹ ਕਮਰਸ਼ੀਅਲ ਕੁਆਂਟੀਟੀ ਦੇ ਮੋਗਾ ਪੁਲਿਸ ਵੱਲੋਂ ਪੂਰੇ ਸਾਲ 'ਚ ਰਜਿਸਟਰ ਕੀਤੇ ਗਏ ਹੈ, ਜਿਨ੍ਹਾਂ ਦੇ ਵਿੱਚ 193 ਜਿਹੜੇ ਦੋਸ਼ੀ ਨੇ ਉਹ ਗ੍ਰਿਫਤਾਰ ਹੋਏ ਨੇ। ਇਹਦੇ ਵਿੱਚ ਟੋਟਲ 31 ਕਿਲੋ ਲਗਭਗ ਹੈਰੋਇਨ, 14 ਕਿਲੋ ਅਫੀਮ, 3910 ਕਿਲੋ ਪੋਪੀ ਹਸਕ, 12,55,000 ਨਸ਼ੀਲੀ ਗੋਲੀਆਂ ਤੇ 5224 ਨਸ਼ੀਲੀ ਸ਼ੀਸ਼ੀਆਂ। ਇਸ ਤੋਂ ਇਲਾਵਾ ਜਿਹੜੀ ਐਨਡੀਪੀਐਸ ਦੇ ਵਿੱਚ ਅਸੀਂ ਕੇਸ ਪ੍ਰਾਪਰਟੀ ਹੈ, ਉਹਨੂੰ ਵੀ ਅਸੀਂ ਟਾਈਮਲੀ ਡਿਸਪੋਜ਼ਲ ਉਹਦਾ ਕਰਦੇ ਰਹੇ ਹਾਂ ਐਜ਼ ਪਰ ਨੋਰਮਸ ਜੋ ਹੈ। 384 ਕੇਸਾਂ ਦਾ ਜਿਹੜਾ ਮਾਲ ਹੈ ਉਹ ਅਸੀਂ ਨਸ਼ਟ ਕਰਾਇਆ। ਉਹਦੇ ਵਿੱਚ 26 ਕਿਲੋ ਦੇ ਕਰੀਬ ਹੈਰੋਇਨ, 98 ਕਿਲੋ ਅਫੀਮ, 5000 ਦੇ ਕਰੀਬ ਪੋਪੀ ਹਸਕ, 31 ਕਿਲੋ 500 ਗ੍ਰਾਮ ਜਿਹੜੇ ਹੈ ਬੂਟੇ ਤੇ 22,000 ਨਸ਼ੀਲੀਆਂ ਗੋਲੀਆਂ, ਆ ਸਾਰੀ ਚੀਜ਼ਾਂ ਜਿਹੜੀ ਹੈ ਉਹ ਅਸੀਂ ਐਜ਼ ਪਰ ਨੋਰਮ ਨਸ਼ਟ ਵੀ ਕਰਾਈ ਗਈ ਹੈ। ਇਸ ਤੋਂ ਇਲਾਵਾ ਜਿਹੜੇ ਵੱਡੇ ਸਮਗਲਰ ਹੈਗੇ, ਜਿਨ੍ਹਾਂ ਦੇ ਖਿਲਾਫ ਕਮਰਸ਼ੀਅਲ ਕੇਸਿਸ ਦਰਜ ਨੇ, ਜਿਨ੍ਹਾਂ ਨੇ ਨਸ਼ੇ ਦੇ ਪੈਸਿਆਂ ਤੋਂ ਆਪਣੀ ਪ੍ਰਾਪਰਟੀ ਬਣਾਈ ਹੈ, ਉਹਦੇ ਤਹਿਤ ਮੋਗਾ ਪੁਲਿਸ ਨੇ 16 ਕੇਸਾਂ ਦੇ ਵਿੱਚ ਕੇਸਿਸ ਬਣਾ ਕੇ ਕੰਪੀਟੈਂਟ ਅਥਾਰਟੀ ਨੂੰ ਭੇਜੀ ਹੈ। 30 ਜਿਹੜੇ ਸਮਗਲਰ ਨੇ ਉਹਨਾਂ ਦੀ ਪ੍ਰਾਪਰਟੀ ਅਸੀਂ ਫਰੀਜ਼ ਕਰਾਈ ਹੈ। ਇਹਦੀ ਕੁੱਲ ਜਿਹੜੀ ਹੈ ਮਾਰਕੀਟ ਵੈਲਿਊ ਲਗਭਗ 14 ਕਰੋੜ 70 ਲੱਖ ਹੈਗੀ ਹੈ। ਇਸ ਤੋਂ ਇਲਾਵਾ ਕਾਫੀ ਜਿਹੜੇ ਸਾਡੇ 8 ਦੇ ਕਰੀਬ ਕੇਸਿਸ ਨੇ ਉਹ ਕੰਪੀਟੈਂਟ ਅਥਾਰਟੀ ਕੋਲ ਪੈਂਡਿੰਗ ਨੇ, ਜਿਹੜੇ ਜਲਦੀ ਅਪਰੂਵ ਹੋ ਕੇ ਆ ਜਾਣਗੇ। ਇਸ ਤੋਂ ਇਲਾਵਾ 149 ਮੁਕੱਦਮੇ ਜਿਹੜੇ ਹੈ ਐਕਸਾਈਜ਼ ਐਕਟ ਦੇ ਤਹਿਤ ਦਰਜ ਕੀਤੇ ਗਏ ਹੈ। ਗੈਰ ਕਾਨੂੰਨੀ ਸ਼ਰਾਬ ਜਿਹੜੀ ਹੈ ਉਹਦੇ ਖਿਲਾਫ ਵੀ ਸਾਡਾ ਜਿਹੜਾ ਪੂਰਾ ਅਭਿਆਨ ਹੈ ਉਹ ਲਗਾਤਾਰ ਚੱਲੀ ਗਿਆ। ਇਸ ਤੋਂ ਇਲਾਵਾ ਜਿੰਨੇ ਵੀ ਹੀਨੀਅਸ ਆਫੈਂਸ ਹੋਏ ਨੇ ਉਹ ਸਾਰੇ ਵੀ ਮੋਗਾ ਪੁਲਿਸ ਵੱਲੋਂ ਜਿਹੜੇ ਨੇ ਉਹ ਟਰੇਸ ਕਰ ਲਿੱਤੇ ਗਏ ਨੇ। ਤਿੰਨ ਜਿਹੜੇ ਬਲਾਈਂਡ ਮਰਡਰ ਨੇ ਉਹ ਮੋਗਾ ਪੁਲਿਸ ਵੱਲੋਂ ਟਰੇਸ ਕੀਤੇ ਗਏ ਹੈ ਤੇ ਜਿਹੜੇ ਹੀਨੀਅਸ ਆਫੈਂਸ ਦੇ ਲੁੱਟ ਖੋਹ ਦੇ ਦੋ ਕੇਸ ਜਿਹੜੇ ਨੇ ਉਹ ਕਾਫੀ ਹਾਈਲਾਈਟਡ ਸੀ, ਉਹ ਵੀ ਮੋਗਾ ਪੁਲਿਸ ਵੱਲੋਂ ਟਾਈਮਲੀ ਜਿਹੜੇ ਆ ਉਹ ਟਰੇਸ ਕਰ ਲਿੱਤੇ ਗਏ ਨੇ ਤੇ ਇਹਨਾਂ ਦੇ ਵਿੱਚ ਟੋਟਲ 39 ਦੋਸ਼ੀਆਂ ਨੂੰ ਅਸੀਂ ਇਹ ਅਨਟਰੇਸ ਕੇਸਾਂ ਦੇ ਵਿੱਚ ਅਰੈਸਟ ਕੀਤਾ ਹੈ। ਚੋਰੀ ਤੇ ਲੁੱਟ ਖੋਹ ਦੇ ਕੇਸਾਂ ਦੇ ਵਿੱਚ ਅਸੀਂ ਜੇ ਗੱਲ ਕਰੀਏ, 51 ਕੇਸਾਂ ਦੇ ਵਿੱਚੋਂ 40 ਕੇਸ ਚੋਰੀ ਦੇ ਤੇ ਸਨੈਚਿੰਗ ਦੇ 90 ਕੇਸਾਂ ਦੇ ਵਿੱਚੋਂ 81 ਕੇਸ ਜਿਹੜੇ ਟੋਟਲ ਪੂਰੇ ਸਾਲ 'ਚ ਰਜਿਸਟਰ ਹੋਏ ਨੇ ਉਹ ਮੋਗਾ ਪੁਲਿਸ ਵੱਲੋਂ ਟਰੇਸ ਕਰ ਲਿੱਤੇ ਗਏ ਹੈ ਤੇ ਟੋਟਲ 283 ਜਿਹੜੇ ਅਕਿਊਜ਼ਡ ਨੇ ਉਹ ਟੋਟਲ ਇਸ ਪੂਰੇ ਸਾਲ 'ਚ ਗ੍ਰਿਫਤਾਰ ਹੋਏ ਹੈ ਚੋਰੀ ਤੇ ਲੁੱਟ ਖੋਹ ਦੇ ਮੁਕੱਦਮਿਆਂ ਦੇ ਵਿੱਚ। ਇਹਦੇ ਵਿੱਚ ਲਗਭਗ 51 ਲੱਖ ਦੀ ਜਿਹੜੀ ਹੈ ਸਟੋਲਨ ਪ੍ਰਾਪਰਟੀ ਮੋਗਾ ਪੁਲਿਸ ਵੱਲੋਂ ਟੋਟਲ ਮਿਲਾ ਕੇ ਬਰਾਮਦ ਕਰਾਈ ਗਈ ਹੈ ਪੂਰੇ ਸਾਲ ਦੇ ਵਿੱਚ। ਇਸ ਤੋਂ ਇਲਾਵਾ ਆਰਮਜ਼ ਐਕਟ ਦੇ ਤਹਿਤ ਵੀ ਜਿਹੜੇ ਨਾਜਾਇਜ਼ ਅਸਲੇ ਹੈ ਉਹਨਾਂ ਦੇ ਖਿਲਾਫ ਵੀ ਮੋਗਾ ਪੁਲਿਸ ਵੱਲੋਂ ਇਸ ਪੂਰੇ ਸਾਲ ਦੇ ਵਿੱਚ ਬਹੁਤ ਵਧੀਆ ਮੁਹਿੰਮ ਚਲਾਈ ਗਈ। ਉਹਦੇ ਤਹਿਤ 66 ਮੁਕੱਦਮੇ ਦਰਜ ਕੀਤੇ ਗਏ ਤੇ 159 ਦੋਸ਼ੀ ਜਿਹੜੇ ਨੇ ਉਹ ਅਰੈਸਟ ਹੋਏ। ਇਹਦੇ ਵਿੱਚ 104 ਇਲੀਗਲ ਪਿਸਟਲ, 3 ਰਿਵਾਲਵਰ, 1 ਰਾਈਫਲ, 259 ਲਾਈਵ ਰਾਉਂਡ ਤੇ 94 ਮੈਗਜ਼ੀਨ ਜਿਹੜੀ ਹੈ ਉਹ ਸਾਰੇ ਹੁਣ ਤੱਕ ਇਸ ਸਾਲ ਦੇ ਵਿੱਚ ਬਰਾਮਦ ਕੀਤੇ ਗਏ ਨੇ। ਇਸ ਤੋਂ ਇਲਾਵਾ ਜਿਹੜੇ ਰਿਪੀਟਡ ਆਫੈਂਡਰ ਹੈਗੇ, ਜਿਹੜੇ ਵਾਰੀ-ਵਾਰੀ ਅਪਰਾਧ ਕਰਨ ਦੇ ਆਦੀ ਨੇ, ਉਹਨਾਂ ਦੇ ਵੀ 47 ਮੁਲਾਜ਼ਮਾਂ ਦੀ ਜਿਹੜੀ ਹੈ ਹਿਸਟਰੀ ਸ਼ੀਟ ਅਸੀਂ ਓਪਨ ਕੀਤੀ ਹੈ ਤਾਂ ਕਿ ਉਹਨਾਂ ਦੇ ਖਿਲਾਫ ਮੋਨੀਟਰਿੰਗ ਜਿਹੜੀ ਹੈ ਕੰਟੀਨਿਊਅਸ ਜਾਰੀ ਰਹੇ।
ਟੋਟਲ 147 ਜਿਹੜੇ ਨੇ ਪੀਓ ਇਸ ਪੂਰੇ ਸਾਲ ਦੇ ਵਿੱਚ ਮੋਗਾ ਪੁਲਿਸ ਵੱਲੋਂ ਅਰੈਸਟ ਕੀਤੇ ਗਏ ਹੈ। ਇਸ ਤੋਂ ਇਲਾਵਾ ਜੇ ਕੇਸ ਦੀ ਅਸੀਂ ਡਿਸਪੋਜ਼ਲ ਦੀ ਗੱਲ ਕਰੀਏ, ਜਿਹੜੇ ਕ੍ਰਾਈਮ ਰਜਿਸਟਰ ਹੁੰਦੇ ਹੈ ਉਹਨਾਂ ਨੂੰ ਟਾਈਮਲੀ ਡਿਸਪੋਜ਼ ਕਰਾਉਣਾ, ਕੋਰਟ ਦੇ ਵਿੱਚ ਚਲਾਨ ਦੇਣਾ ਵੀ ਇੱਕ ਪੁਲਿਸ ਦੀ ਬਹੁਤ ਵੱਡੀ ਜ਼ਿੰਮੇਵਾਰੀ ਹੁੰਦੀ ਹੈ। ਉਹਦੇ ਤਹਿਤ ਵੀ ਮੋਗਾ ਪੁਲਿਸ ਵੱਲੋਂ ਆਈਪੀਸੀ ਬੀਐਨਐਸ ਦੇ 1840 ਕੇਸ ਅਤੇ ਲੋਕਲ ਐਂਡ ਸਪੈਸ਼ਲ ਲਾ ਦੇ 1190 ਦੇ ਕਰੀਬ ਕੇਸ ਜਿਹੜੇ ਨੇ ਉਹ ਪੂਰੇ ਜਿਹੜੇ ਹੈ ਟੂ ਕੋਰਟ ਕਰਾਏ ਗਏ ਹੈ। ਟੋਟਲ 3029 ਕੇਸ ਜਿਹੜੇ ਆ ਉਹ ਅੱਜ ਦੀ ਤਰੀਕ ਤੱਕ ਮੋਗਾ ਪੁਲਿਸ ਵੱਲੋਂ ਇਸ ਸਾਲ 'ਚ ਨਿਪਟਾਰਾ ਕੀਤਾ ਗਿਆ ਹੈ, ਜਿਹੜਾ ਕਿ ਇਸ ਸਾਲ ਦੀ ਰਜਿਸਟ੍ਰੇਸ਼ਨ ਜਿਹੜੀ ਹੈਗੀ ਉਸ ਤੋਂ ਵੱਧ ਨੇ। ਇਸ ਤੋਂ ਇਲਾਵਾ ਜਿਹੜੀ ਪਬਲਿਕ ਦੀ ਕੰਪਲੇਂਟਸ ਸਾਡੇ ਕੋਲ ਆਂਦੀ ਹੈ, ਉਹ ਲਗਭਗ 8600 ਜਿਹੜੀ ਹੈ ਦਰਖਾਸਤਾਂ ਦਾ ਵੀ ਮੋਗਾ ਪੁਲਿਸ ਵੱਲੋਂ ਨਿਪਟਾਰਾ ਕੀਤਾ ਗਿਆ ਹੈ ਤੇ ਲਗਭਗ ਹੁਣ ਤੱਕ ਇਸ ਸਾਲ ਦੇ ਵਿੱਚ 37,261 ਜਿਹੜੇ ਨੇ ਟ੍ਰੈਫਿਕ ਦੇ ਚਲਾਨ ਮੋਗਾ ਪੁਲਿਸ ਵੱਲੋਂ ਕੀਤੇ ਗਏ ਨੇ, ਤਾਂ ਕਿ ਜਿਹੜੀ ਇਹ ਟ੍ਰੈਫਿਕ ਵਿਵਸਥਾ ਉਹ ਸੁਚਾਰੂ ਰੂਪ ਨਾਲ ਚੱਲਦੀ ਰਹੇ। ਤੇ ਇਹਦੇ ਵਿੱਚੋਂ ਡਰੰਕ ਐਂਡ ਡਰਾਈਵਿੰਗ ਦੇ ਵੀ 100 ਤੋਂ ਵੱਧ ਚਲਾਨ ਨੇ ਤੇ ਕਾਫੀ ਜਿਹੜੇ ਹੈ ਕੈਸ਼ ਦੇ ਜਿਹੜੇ ਚਲਾਨ ਨੇ ਉਹ ਵੀ ਕੀਤੇ ਗਏ ਨੇ।
ਗੱਲ ਕਰੀਏ ਫਿਰੌਤੀਆਂ ਦੀ ਜੀ, ਪੂਰੇ ਸਾਲ ਦੇ ਵਿੱਚ ਜਿਹੜੇ ਫਿਰੌਤੀਆਂ ਮੰਗਦੇ ਸੀ ਉਹਨਾਂ ਨੇ ਐਨਕਾਊਂਟਰ ਕੀਤੇ, ਕਿੰਨੇ ਕੁ ਐਨਕਾਊਂਟਰ ਜਿਹੜੇ ਇਸ ਸਾਲ 'ਚ ਉਪਲਬਧੀ ਮਿਲੀ ਹੈ?
ਐਨਕਾਊਂਟਰ ਦੇ ਵਿੱਚ ਵੇਖੋ, ਕਈ ਵਾਰੀ ਜਿਹੜੇ ਖਤਰਨਾਕ ਅਪਰਾਧੀ ਹੁੰਦੇ ਨੇ ਉਹਨਾਂ ਦੇ ਕੋਲ ਅਸਲਾ ਹੁੰਦਾ ਹੈ। ਜਦੋਂ ਪੁਲਿਸ ਪਾਰਟੀ ਉਹਨਾਂ ਨੂੰ ਫੜਨ ਦੀ ਕੋਸ਼ਿਸ਼ ਕਰਦੀ ਹੈ, ਉਹ ਭੱਜਣ ਦੇ ਲਈ ਜਾਂ ਪੁਲਿਸ ਪਾਰਟੀ ਨੂੰ ਇੰਜਰਡ ਕਰਨ ਲਈ ਫਾਇਰ ਕਰਦੇ ਨੇ। ਇਸ ਤਰ੍ਹਾਂ ਦੇ ਐਕਸਚੇਂਜ ਆਫ ਫਾਇਰ ਦੇ ਲਗਭਗ 10 ਦੇ ਕਰੀਬ ਜਿਹੜੇ ਹੈ ਮਾਮਲੇ, ਉਹ ਐਗਜ਼ੈਕਟ ਮੈਨੂੰ ਫਿਗਰ ਯਾਦ ਨਹੀਂ, ਲੇਕਿਨ 10 ਦੇ ਕਰੀਬ ਜਿਹੜੇ ਮਾਮਲੇ ਨੇ ਉਹ ਇਸ ਤਰ੍ਹਾਂ ਦੇ ਦਰਜ ਹੋਏ ਨੇ, ਜਿਹਦੇ ਵਿੱਚ ਖਤਰਨਾਕ ਅਪਰਾਧੀਆਂ ਨੇ ਪੁਲਿਸ ਟੀਮ ਤੇ ਫਾਇਰ ਕੀਤਾ ਹੈ ਤੇ ਉਹਨਾਂ ਨੂੰ after exchange of fire arrest ਕੀਤਾ ਗਿਆ ਹੈ।
ਸਰ, ਨਸ਼ੇ ਨੂੰ ਲੈ ਕੇ ਵੱਡੀ ਰਿਕਵਰੀ ਕੀਤੀ ਗਈ ਹੈ ਸਾਲ ਭਰ ਦੇ ਵਿੱਚ। ਕਿੰਨੇ ਡਰੱਗ ਐਡਿਕਟ ਨੇ ਜਿਹੜੇ ਰੀਹੈਬਿਲਿਟੇਸ਼ਨ ਸੈਂਟਰ ਭੇਜੇ ਗਏ ਨੇ?
ਲਗਭਗ 2000 ਦੇ ਕਰੀਬ ਜਿਹੜੇ ਡਰੱਗ ਦੇ ਜਿਹੜੇ ਐਡਿਕਟਸ ਨੇ ਉਹ ਅਸੀਂ de addiction centre plus ਓਟ ਸੈਂਟਰ 'ਚ ਭੇਜੇ ਹੈ। ਇਹਦੇ ਵਿੱਚ 350 ਦੇ ਕਰੀਬ ਜਿਹੜੇ ਹੈ 64 ਏ ਦੀ ਕਾਰਵਾਈ ਵੀ ਕਰਾਈ ਗਈ ਹੈ ਐਨਡੀਪੀਐਸ ਐਕਟ ਦੇ ਵਿੱਚ। ਜਿਹੜੇ ਸਮਾਲ ਕੁਆਂਟੀਟੀ ਦੇ ਜਾਂ ਕੰਜ਼ੰਪਸ਼ਨ ਦੇ ਕੇਸੇਸ ਐਨਡੀਪੀਐਸ ਦੇ ਦਰਜ ਹੁੰਦੇ ਹੈ, ਉਹ ਕੋਰਟ ਦੇ ਵਿੱਚ ਆਪਣੀ ਉਹ ਐਫੀਡੇਵਿਟ ਦੇ ਦਿੰਦੇ ਕਿ ਵੀ ਅਸੀਂ ਨਸ਼ਾ ਛੱਡਣਾ ਚਾਹੁੰਦੇ ਹਾਂ, ਉਹਨਾਂ ਨੂੰ ਵੀ ਰੀਹੈਬਿਲਿਟੇਸ਼ਨ ਸੈਂਟਰ ਤੇ ਡੀ ਐਡਿਕਸ਼ਨ ਸੈਂਟਰ 'ਚ ਭੇਜਿਆ ਗਿਆ ਹੈ।
ਸਰ, 2026 ਨੂੰ ਲੈ ਕੇ ਸਰ ਲੋਕਾਂ ਨੂੰ ਕੀ ਮੈਸੇਜ ਹੈ ਤੁਹਾਡਾ?
2026 ਨੂੰ ਲੈ ਕੇ ਲੋਕਾਂ ਨੂੰ ਮੋਗਾ ਪੁਲਿਸ ਵੱਲੋਂ ਆਹੀ ਮੈਸੇਜ ਹੈ, ਪੁਲਿਸ ਨੂੰ ਕੋਆਪਰੇਟ ਕਰੋ, ਨਵਾਂ ਸਾਲ ਜਿਹੜਾ ਹੈ ਉਹ ਸੇਫਲੀ ਆਪਣੀ ਫੈਮਿਲੀ ਦੇ ਨਾਲ ਸੈਲੀਬ੍ਰੇਟ ਕਰੋ। ਜੇ ਕਿਤੇ ਹੀ ਕੋਈ ਸ਼ੱਕੀ ਗੱਲਬਾਤ ਲੱਗਦੀ ਹੈ ਤੇ ਪੂਰੀ ਪੰਜਾਬ ਪੁਲਿਸ 24/7 ਤੁਹਾਡੀ ਸੇਵਾ ਲਈ ਹਾਜ਼ਰ ਹੈ। ਜੇ ਵੀ ਕੋਈ ਸਸਪੀਸ਼ੀਅਸ ਐਕਟੀਵਿਟੀ ਤੁਹਾਡੇ ਆਸ-ਪਾਸ ਕਿਤੇ ਹੀ ਹੁੰਦੀ ਹੈ, ਕੋਈ ਕ੍ਰਾਈਮ ਜੇ ਤੁਹਾਡੇ ਆਸ-ਪਾਸੇ ਕਿਤੇ ਹੀ ਹੁੰਦਾ ਹੈ, ਤੇ ਇਮੀਡੀਏਟਲੀ ਪੁਲਿਸ ਕੰਟਰੋਲ ਰੂਮ ਤੇ ਇਨਫੋਰਮ ਕਰੋ, ਜਿਹੜੇ ਸੀਨੀਅਰ ਆਫੀਸਰਸ ਨੇ ਉਹਨਾਂ ਨੂੰ ਦੱਸੋ। ਅਸੀਂ ਨਾਲ ਦੀ ਨਾਲ ਜੋ ਕਾਨੂੰਨ ਮੁਤਾਬਿਕ ਐਕਸ਼ਨ ਹੋਊਗਾ ਉਹ ਲਵਾਂਗੇ ਤੇ ਪੁਲਿਸ ਦੀ ਹੈਲਪ ਕਰਨ ਲਈ ਅਸੀਂ ਹਮੇਸ਼ਾ ਰੈਡੀ ਹਾਂ।
ਸੋ ਇਸ ਸਮੇਂ ਦੀ ਵੱਡੀ ਖਬਰ, ਪੰਜਾਬ ਕੈਬਨਿਟ ਦੀ ਅਹਿਮ ਬੈਠਕ ਜਿਹੜੀ ਸੀ ਉਹ ਦੇ ਵਿੱਚ ਇਸ ਦੇ ਲਈ ਬਰੀਫਿੰਗ ਕੀਤੀ ਜਾਏਗੀ। ਕੈਬਨਿਟ ਮੰਤਰੀ ਹਰਦੀਪ ਸਿੰਘ ਮੁੰਡੀਆਂ ਦੇ ਵੱਲੋਂ ਇੱਕ ਪ੍ਰੈਸ ਕਾਨਫਰੰਸ ਕੀਤੀ ਜਾਏਗੀ ਔਰ ਉਸ ਪ੍ਰੈਸ ਕਾਨਫਰੰਸ ਦੇ ਵਿੱਚ ਇਸ ਮੀਟਿੰਗ ਦੇ ਬਾਰੇ ਦੱਸਿਆ ਜਾਏਗਾ। ਦੱਸ ਦਈਏ ਕਿ ਅੱਜ ਇਹ ਜਿਹੜੀ ਬੈਠਕ ਸੀ ਉਹ 12 ਵਜੇ ਸੱਦੀ ਗਈ ਸੀ, ਮੁੱਖ ਮੰਤਰੀ ਭਗਵੰਤ ਮਾਨ ਹੋਣਾ ਦੇ ਨਿਵਾਸ ਸਥਾਨ ਦੇ ਉੱਤੇ ਸੱਦੀ ਗਈ ਸੀ ਔਰ 30 ਦਸੰਬਰ ਨੂੰ, ਮਤਲਬ ਕੱਲ ਤੋਂ ਵਿਧਾਨ ਸਭਾ ਦਾ ਸਪੈਸ਼ਲ ਸੈਸ਼ਨ ਜਿਹੜਾ ਸੱਦਿਆ ਗਿਆ ਹੈ, ਉਸ ਨੂੰ ਲੈ ਕੇ ਉਸ ਤੋਂ ਪਹਿਲਾਂ ਇੱਕ ਅਹਿਮ ਬੈਠਕ ਜਿਹੜੀ ਹੈ ਉਹ ਅੱਜ cm bhagwant mann ਦੇ ਘਰ ਹੋਈ ਹੈ ਔਰ ਇਸ ਦੇ ਵਿੱਚ ਔਰ ਸਾਲ ਦੀ ਆਖਰੀ ਕੈਬਨਿਟ ਬੈਠਕ ਵੀ ਇਹਨੂੰ ਤੁਸੀਂ ਕਹਿ ਸਕਦੇ ਹੋ, ਕਿਉਂਕਿ ਇਸ ਤੋਂ ਬਾਅਦ ਹੁਣ ਅਗਲੀ ਜਿਹੜੀ ਕੈਬਨਿਟ ਬੈਠਕ ਹੋਏਗੀ ਉਹ ਅਗਲੇ ਸਾਲ ਦੇ ਵਿੱਚ ਹੋਏਗੀ, ਕਿਉਂਕਿ ਕੱਲ ਤੋਂ ਵਿਧਾਨ ਸਭਾ ਦਾ ਜਿਹੜਾ ਵਿਸ਼ੇਸ਼ ਸੈਸ਼ਨ ਹੈ ਉਹ ਸੱਦਿਆ ਗਿਆ। ਵਿਸ਼ੇਸ਼ ਸੈਸ਼ਨ ਕਿਉਂ ਸੱਦਿਆ ਹੈ? ਮਨਰੇਗਾ ਨੂੰ ਲੈ ਕੇ। ਮਨਰੇਗਾ ਦੇ ਖਿਲਾਫ ਜੋ ਸਰਕਾਰ ਨੇ, ਕੇਂਦਰ ਸਰਕਾਰ ਨੇ ਮਨਰੇਗਾ ਨੂੰ ਖਤਮ ਕਰਕੇ ਔਰ ਉਸ ਤੋਂ ਬਾਅਦ ਹੁਣ VBG Ram ਜੀ ਜਿਹੜੀ ਨਵਾਂ ਬਿੱਲ ਪਾਸ ਕੀਤਾ ਹੈ ਔਰ ਉਸ ਦਾ ਵਿਰੋਧ ਕੀਤਾ ਜਾ ਰਿਹਾ ਪੰਜਾਬ ਸਰਕਾਰ ਦੇ ਵੱਲੋਂ। ਵਿਰੋਧ ਕਿਉਂ ਕੀਤਾ ਜਾ ਰਿਹਾ? ਇਸ ਕਰਕੇ ਕਿਉਂਕਿ ਪਹਿਲਾਂ ਜਿਹੜਾ ਮਨਰੇਗਾ ਦੇ ਵਿੱਚ ਕੇਂਦਰ ਸਰਕਾਰ 90% ਔਰ ਜਿਹੜਾ ਸੂਬਾ ਸਰਕਾਰ ਹੁੰਦੀ ਸੀ ਉਹ 10% ਹਿੱਸਾ ਦਿੰਦੀ ਸੀ, ਪਰ ਹੁਣ ਜਿਹੜਾ ਨਵਾਂ ਕਾਨੂੰਨ ਆਏਗਾ ਜੀ ਰਾਮ ਜੀ, ਉਸ ਦੇ ਵਿੱਚ ਕੇਂਦਰ 60% ਔਰ ਸੂਬਾ ਸਰਕਾਰ ਜਿਹੜੀ ਹੈ ਉਸ ਨੂੰ 40% ਹਿੱਸਾ ਦੇਣਾ ਪਏਗਾ, ਜਿਸ ਦਾ ਵਿਰੋਧ ਪੰਜਾਬ ਸਰਕਾਰ ਦੇ ਵੱਲੋਂ ਕੀਤਾ ਜਾ ਰਿਹਾ ਹੈ। ਔਰ ਹੁਣ ਅਗਲੀ ਮੀਟਿੰਗ ਜਿਹੜੀ ਹੈ, ਇਸ ਤੋਂ ਪਹਿਲਾਂ ਜਿਹੜੀ ਮੀਟਿੰਗ ਹੋਈ ਸੀ ਤੁਹਾਨੂੰ ਯਾਦ ਹੋਏਗਾ ਕਿ 20 ਦਸੰਬਰ ਨੂੰ ਮੀਟਿੰਗ ਹੋਈ ਸੀ ਔਰ ਉਸ ਮੀਟਿੰਗ ਦੇ ਵਿੱਚ ਵੀ ਵੱਡੇ ਫੈਸਲੇ ਕੀਤੇ ਗਏ ਸੀ ਔਰ ਹੁਣ ਅੱਜ ਇੱਕ ਬੈਠਕ ਹੋਈ ਹੈ ਔਰ ਕੁਝ ਹੀ ਸਮੇਂ ਦੇ ਵਿੱਚ ਮੀਡੀਆ ਬਰੀਫਿੰਗ ਹੋਏਗੀ ਔਰ ਉਹਦੇ ਵਿੱਚ ਦੱਸਿਆ ਜਾਵੇਗਾ ਕਿ ਅੱਜ ਦੀ ਕੈਬਨਿਟ ਬੈਠਕ ਦੇ ਵਿੱਚ ਕਿਹੜੇ ਵੱਡੇ ਫੈਸਲੇ ਕੀਤੇ ਗਏ ਨੇ। ਬਠਿੰਡਾ ਮੌੜ ਪੁਲਿਸ ਨੇ ਨਸ਼ਿਆਂ ਖਿਲਾਫ ਚਲਾਈ ਜਾ ਰਹੀ ਮੁਹਿੰਮ ਦੇ ਤਹਿਤ ਵੱਡੀ ਕਾਰਵਾਈ ਕਰਦਿਆਂ 43 ਗ੍ਰਾਮ ਹੈਰੋਇਨ ਸਮੇਤ ਇੱਕ ਨਸ਼ਾ ਤਸਕਰ ਨੂੰ ਗ੍ਰਿਫਤਾਰ ਕੀਤਾ। ਗ੍ਰਿਫਤਾਰ ਕੀਤੇ ਗਏ ਆਰੋਪੀ ਦੀ ਪਹਿਚਾਣ ਹਰਪ੍ਰੀਤ ਸਿੰਘ ਵਜੋਂ ਹੋਈ ਹੈ। ਪੁਲਿਸ ਤੋਂ ਮਿਲੀ ਜਾਣਕਾਰੀ ਦੇ ਮੁਤਾਬਕ ਮੌੜ ਪੁਲਿਸ ਥਾਣੇ ਦੀ ਟੀਮ ਨੇ ਨਾਕਾਬੰਦੀ ਦੌਰਾਨ ਸ਼ੱਕੀ ਵਿਅਕਤੀ ਨੂੰ ਰੋਕ ਕੇ ਤਲਾਸ਼ੀ ਲਈ, ਜਿਸ ਦੌਰਾਨ ਉਸ ਦੇ ਕਬਜ਼ੇ ਤੋਂ 43 ਗ੍ਰਾਮ ਹੈਰੋਇਨ ਬਰਾਮਦ ਹੋਈ ਹੈ। ਪੁਲਿਸ ਨੇ ਆਰੋਪੀ ਨੂੰ ਗ੍ਰਿਫਤਾਰ ਕਰਕੇ ਅਦਾਲਤ ਦੇ ਵਿੱਚ ਪੇਸ਼ ਕੀਤਾ, ਜਿੱਥੋਂ ਉਸ ਦਾ ਰਿਮਾਂਡ ਹਾਸਲ ਕਰਕੇ ਅੱਗੇ ਦੀ ਜਾਂਚ ਸ਼ੁਰੂ ਕਰ ਦਿੱਤੀ ਗਈ ਹੈ। ਪੁਲਿਸ ਇਹ ਪਤਾ ਲਗਾਉਣ ਦੇ ਵਿੱਚ ਲੱਗੀ ਹੋਈ ਹੈ ਕਿ ਨਸ਼ਾ ਕਿੱਥੋਂ ਲਿਆਂਦਾ ਗਿਆ ਸੀ ਔਰ ਕਿੱਥੇ ਸਪਲਾਈ ਕੀਤਾ ਜਾਣਾ ਸੀ। ਪੁਲਿਸ ਦਾ ਕਹਿਣਾ ਹੈ ਕਿ ਇਸ ਦੇ ਖਿਲਾਫ ਪਹਿਲਾਂ ਵੀ ਦੋ ਮਾਮਲੇ ਦਰਜ ਨੇ, ਜਿਸ ਦੇ ਵਿੱਚ ਇੱਕ ਨਸ਼ਾ ਤਸਕਰੀ ਦਾ ਔਰ ਦੂਸਰਾ ਲੁੱਟ ਖੋਹ ਦਾ ਮਾਮਲਾ ਦਰਜ ਹੈ।
ਪੰਜਾਬ ਸਰਕਾਰ ਵੱਲੋਂ ਚੱਲ ਰਹੇ ਯੁੱਧ ਨਸ਼ਿਆਂ ਵਿਰੁੱਧ ਵਿੱਚ ਮਾਨਯੋਗ ਐਸਐਸਪੀ ਸਾਹਿਬ ਬਠਿੰਡਾ ਜੀ ਦੇ ਦਿਸ਼ਾ ਨਿਰਦੇਸ਼ਾਂ ਪਰ ਥਾਣਾ ਮੌੜ ਦੇ ਸਬ ਇੰਸਪੈਕਟਰ ਹਰਬੰਸ ਸਿੰਘ ਨੇ ਕੱਲ੍ਹ ਸ਼ਾਮ ਨੂੰ ਕੋਟਲੀ ਰੋਡ ਦੇ ਉੱਤੇ ਸ਼ੱਕੀ ਹਾਲਤ ਵਿੱਚ ਘੁੰਮ ਰਹੇ ਹਰਪ੍ਰੀਤ ਸਿੰਘ ਉਰਫ ਹੈਪੀ ਪੁੱਤਰ ਰਣਜੀਤ ਸਿੰਘ ਨੂੰ ਕਾਬੂ ਕਰਕੇ ਉਸ ਦੇ ਕਬਜ਼ਾ ਵਿੱਚੋਂ 43 ਗ੍ਰਾਮ ਹੈਰੋਇਨ ਬਰਾਮਦ ਕਰਕੇ ਉਸ ਨੂੰ ਹਸਬ ਜਾਬਤਾ ਗ੍ਰਿਫਤਾਰ ਕੀਤਾ, ਜਿਸ ਦਾ ਅੱਜ ਪੁਲਿਸ ਰਿਮਾਂਡ ਲੈ ਕੇ ਹੋਰ ਡੂੰਘਾਈ ਨਾਲ ਪੁੱਛਗਿੱਛ ਕੀਤੀ ਜਾਵੇਗੀ।
ਇਹਦੇ ਅੱਗੇ ਵੀ ਪਰਚੇ ਸੀ ਪਹਿਲਾਂ ਵੀ?
ਇਸ ਵਿਅਕਤੀ ਤੇ ਅੱਗੇ ਵੀ ਦੋ ਮੁਕੱਦਮੇ ਦਰਜ ਹੈ। ਇੱਕ ਤਾਂ 2022 ਦਾ ਜਿਹੜਾ ਹੈਗਾ ਖੋਹ ਦਾ ਮੁਕੱਦਮਾ ਥਾਣਾ ਮੌੜ ਵਿੱਚ ਦਰਜ ਹੈ ਤੇ ਦੂਜਾ ਮੁਕੱਦਮਾ ਜਿਹੜਾ ਉਹ NDPS act ਦਾ ਮੋਹਾਲੀ ਦਰਜ ਹੈ, ਜਿਹਦੇ ਵਿੱਚ ਇਹ ਤੋਂ 45 ਗ੍ਰਾਮ ਹੈਰੋਇਨ ਅਤੇ 1500 ਨਸ਼ੀਲੀਆਂ ਗੋਲੀਆਂ ਦੀ ਬਰਾਮਦਗੀ ਹੋਈ ਸੀ। ਤੇ ਜੋ ਵੀ ਚਿੱਟਾ ਵੇਚਦੇ ਆ ਜਾਂ ਇਸ ਦੀ ਵਰਤੋਂ ਕਰ ਰਹੇ ਆ, ਮੈਂ ਇਹਨਾਂ ਨੂੰ ਇਹੀ ਸੰਦੇਸ਼ ਦੇਣਾ ਚਾਹੁੰਦਾ ਵੀ ਉਹ ਇਹ ਗਲਤ ਕੰਮ ਆ ਜਿਹੜਾ, ਇਹਨੂੰ ਛੱਡ ਦੇਣ, ਨਹੀਂ ਤਾਂ ਉਹਨਾਂ ਨਾਲ ਸਖਤੀ ਨਾਲ ਨਿਪਟਿਆ ਜਾਵੇਗਾ।
ਨਵਾਂਸ਼ਹਿਰ ਦੀ ਤਹਿਸੀਲ ਬੰਗਾ ਅਧੀਨ ਪੈਂਦੇ ਪਿੰਡ ਮੰਡਾਲੀ ਦੇ ਵਿੱਚ ਇੱਕ ਦਿਲ ਦਹਿਲਾ ਦੇਣ ਵਾਲੀ ਘਟਨਾ ਸਾਹਮਣੇ ਆਈ ਹੈ। ਖੇਤਾਂ ਦੇ ਵਿੱਚ ਕੰਮ ਕਰਨ ਵਾਲੇ ਇੱਕ ਪ੍ਰਵਾਸੀ ਮਜ਼ਦੂਰ ਨੇ ਆਪਣੇ ਪਰਿਵਾਰ ਮੈਂਬਰਾਂ ਦੇ ਨਾਲ ਮਿਲ ਕੇ ਪੰਜਾਬ ਦੇ ਇੱਕ ਕਿਸਾਨ ਦੀ ਕਥਿਤ ਤੌਰ ਦੇ ਉੱਤੇ ਕੁੱਟ-ਕੁੱਟ ਕੇ ਹੱਤਿਆ ਕਰ ਦਿੱਤੀ। ਘਟਨਾ ਦੇ ਵਿੱਚ ਗੰਭੀਰ ਰੂਪ ਦੇ ਵਿੱਚ ਜ਼ਖਮੀ ਹੋਏ ਕਿਸਾਨ ਨੂੰ ਤੁਰੰਤ ਫਗਵਾੜਾ ਦੇ ਸਿਵਲ ਹਸਪਤਾਲ ਲਿਜਾਇਆ ਗਿਆ, ਜਿੱਥੇ ਡਾਕਟਰਾਂ ਨੇ ਉਸ ਨੂੰ ਮ੍ਰਿਤਕ ਘੋਸ਼ਿਤ ਕਰ ਦਿੱਤਾ ਅਤੇ ਮੌਕੇ ਤੇ ਪਹੁੰਚੀ ਪੁਲਿਸ ਨੇ ਮਾਮਲਾ ਦਰਜ ਕਰਕੇ ਮੁਲਜ਼ਮ ਨੂੰ ਹਿਰਾਸਤ ਦੇ ਵਿੱਚ ਲੈ ਲਿਆ।
ਇਹ ਸਾਡੇ ਨਾ ਇੱਕ ਦਵਿੰਦਰ ਸਿੰਘ ਆ ਮਿਸਤਰੀ ਜੀ, ਉਹਦਾ ਕੋਈ ਖਰੇ ਭਈਏ ਨਾਲ ਝਗੜਾ ਹੋਇਆ ਤਾਂ ਉਹ ਕੋਈ ਭਈਏ ਨੇ ਸੱਟ ਮਾਰਤੀ ਤੇ ਮੈਂ ਤਾਂ ਵੈਸੇ ਇੱਥੇ ਫਗਵਾੜੇ ਹੀ ਆ ਤਾਂ ਮੈਨੂੰ ਹੁਣ ਪਤਾ ਲੱਗਾ ਤੇ ਮੈਂ ਹਸਪੀਟਲ ਆਇਆ।
ਤੇ ਭਈਆ ਕਿੱਥੇ ਦਾ ਰਹਿਣ ਵਾਲਾ ਜੀ?
ਉਹਨਾਂ ਦੀ ਡੈਥ ਹੋ ਗਈ।
ਭਈਆ ਕਿੱਥੇ ਦਾ ਰਹਿਣ ਵਾਲਾ?
ਪਤਾ ਨਹੀਂ ਹਾਲੇ ਉਹਦੇ ਬਾਰੇ।
ਤੇ ਇਹਦਾ ਨਾਂ ਕੀ ਹੈ?
ਇਹਦਾ ਦਵਿੰਦਰ ਸਿੰਘ ਹੈ ਜੀ।
ਇਹ ਕਿੱਥੇ ਦਾ ਰਹਿਣ ਵਾਲਾ ਹੈ?
ਇਹ ਮੜਾਲੀ ਦੇ।
ਤੇ ਇਹਦੇ ਹੱਥ ਵਗੈਰਾ ਜਿਹੜੇ ਬੰਨੇ ਆ ਉਹ ਇੱਥੇ ਬੰਨੇ?
ਇਹ ਤਾਂ ਇੱਥੇ ਆ ਕੇ ਬੰਨੇ ਨਹੀਂ। ਹਾਂਜੀ ਹਾਂਜੀ।
ਤੇ ਜਿਹੜਾ ਝਗੜਾ ਹੋਇਆ ਕਿੱਥੇ ਹੋਇਆ ਇਹਨਾਂ ਦਾ?
ਅੱਛਾ ਜੀ।
ਉਹ ਮੜਾਲੀ ਹੋਇਆ ਜੀ।
ਮੰਡਾਲੀ ਹੋਇਆ?
ਤੇ ਹੋਇਆ ਕਿੱਦਾਂ?
ਹਾਂਜੀ ਹਾਂਜੀ। ਇੱਦਾਂ ਨਹੀਂ ਪਤਾ ਜੀ, ਮੈਂ ਤਾਂ ਫਗਵਾੜੇ ਆਪ ਆਇਆ।
ਆਪਣਾ ਸ਼ੁਭ ਨਾਮ ਕੀ ਹੈ ਜੀ?
ਮੇਰਾ ਨੀਲਮ ਕੁਮਾਰ ਜੀ।
ਹਾਂਜੀ।
ਤੇ ਕੀ ਕੰਮ ਕਰਦੇ?
ਇਹ ਮਿਸਤਰੀ ਆ ਜੀ, ਖੇਤੀ ਵੀ ਕਰਦੇ ਆ।
ਇਹ ਭਈਏ ਨੇ ਇਹਨਾਂ ਦੇ ਪਤਾ ਨਹੀਂ ਕੀ ਮਾਰਿਆ। ਮੈਂ ਇਹਨਾਂ ਨੂੰ ਕਿਹਾ ਵੀ, ਮੈਂ ਕਿਹਾ ਨਾ ਫੜਿਓ ਭਈਏ ਨੂੰ।
ਇਹ ਹਾਂਜੀ।
ਬਈ ਇਹਨਾਂ ਨੇ ਮੈਨੂੰ ਧੱਕਾ ਦੇ ਕੇ ਸੱਟ ਕੇ ਭਈਏ ਵੱਲ ਨੂੰ ਚੱਲ ਗਏ।
ਇਹ ਲੜਾਈ ਹੋਈ ਹੈ?
ਭਈਆ ਗਾਲਾਂ ਕੱਢਦਾ ਸੀ।
ਕਿੰਨੇ ਵਜੇ ਲੜਾਈ ਹੋਈ ਹੈ?
5 ਕੁ ਵਜੇ।
ਸ਼ਾਮੀ ਹੋਈ ਹੈ?
ਹਾਂਜੀ।
ਕੀ ਕਿੱਥੇ ਦਾ ਰਹਿਣ?
ਭਈਆ ਕਿੱਥੇ ਰਹਿੰਦਾ ਜੀ?
ਪਤਾ ਨਹੀਂ ਕੀ ਮਾਰਿਆ ਇਹਨਾਂ ਦੇ ਸਿਰ 'ਚ ਮਾਰਿਆ, ਕਿੱਥੇ ਮਾਰਿਆ।
ਭਈਆ ਰਹਿੰਦਾ ਕਿੱਥੇ ਸੀ ਉਹ?
ਸਾਡੇ ਘਰੇ ਹੀ ਆ, ਕੰਮ ਕਰਦਾ।
ਕੀ ਨਾਂ ਕੀ ਹੈ ਭਈਏ ਦਾ?
ਦਿਨੇਸ਼।
ਕਿੱਥੇ ਦਾ ਰਹਿਣ ਵਾਲਾ?
ਉਹ ਬਿਹਾਰ ਦਾ, ਯੂਪੀ ਦਾ।
ਇੱਥੇ ਕਿੱਥੇ ਰਹਿੰਦੇ ਹੋ ਤੁਸੀਂ?
ਸਾਡੇ ਮੰਡਾਲੀ ਰਹਿੰਦੇ ਆ।
ਮਡਾਲੀ।
ਹਾਂ।
ਇਹ ਕਿੰਨੀ ਦੇਰ ਤੋਂ ਤੁਹਾਡੇ ਕੋਲ ਕੰਮ ਕਰਦਾ ਸੀਗਾ ਉਹ?
ਤੇ
ਉਹਨੂੰ ਹੋ ਗਏ 4-5 ਮਹੀਨੇ ਆਏ ਨੂੰ।
5 ਮਹੀਨੇ ਤੋਂ।
ਕਾਹਦਾ ਕੰਮ ਕਰਦੇ?
ਤੇ ਅੰਕਲ ਹੋਣੀ ਕਾਹਦਾ ਕੰਮ ਕਰਦੇ ਆ?
ਖੇਤੀਬਾੜੀ ਦਾ ਸਾਡੇ। ਇਹ ਤਾਂ ਮੋਟਰ ਵਾਈਨਿੰਗ ਦਾ ਕਰਦੇ, ਖੇਤੀ ਦਾ ਕਰਦੇ ਆ।
ਤੇ ਪਿੰਡ 'ਚ ਹੀ ਹੈ ਦੁਕਾਨ ਇਹਨਾਂ ਦੀ?
ਪਿੰਡ 'ਚ ਹੀ ਆ ਦੁਕਾਨ ਸਾਡੀ।
ਤੇ ਇਹ ਕੀ ਲੱਗਦੇ ਤੁਹਾਡੇ?
ਮੇਰੇ ਹਸਬੈਂਡ ਆ।
ਕੀ ਨਾਂ ਇਹਨਾਂ ਦਾ?
ਦਵਿੰਦਰ ਸਿੰਘ।
ਦਵਿੰਦਰ ਸਿੰਘ।
ਤੇ ਹੁਣ ਉਹ ਭਈਆ ਕਿੱਥੇ ਗਿਆ ਸੀ?
ਭਈਆ ਕਹਿੰਦੇ ਪਿੰਡ ਫੜ ਲਿਆ ਉਹਨਾਂ ਨੇ, ਮੈਨੂੰ ਤਾਂ ਪਤਾ ਨਹੀਂ, ਮੈਂ ਤਾਂ ਆ ਗਈ।
ਹਾਂਜੀ।
ਪਿੰਡ ਹੀ ਹੋਣਾ ਫੜਿਆ ਹੋਇਆ, ਮੈਂ ਤਾਂ ਆ ਗਈ ਸੀ।
ਤੇ ਤੁਹਾਡਾ ਨਾਂ ਕੀ ਹੈ ਜੀ?
ਮੇਰਾ ਨਾਂ ਕੁਲਵਿੰਦਰ ਕੌਰ ਆ।
ਬ੍ਰੌਡ ਡੈਡ ਬੋਡੀ ਆਈ ਹੈਗੀ ਹੈ, ਦਵਿੰਦਰ ਸਿੰਘ ਪੁੱਤਰ ਅਜੀਤ ਸਿੰਘ, ਇਹ ਰਹਿਣ ਵਾਲਾ ਹੈ ਮਡਾਲੀ ਦਾ, ਤੇ ਇਹਨਾਂ ਦੇ ਨਾਲ ਵਾਲੇ ਨੇ ਕਿਹਾ ਕਿ ਇਹਦੀ ਲੜਾਈ ਹੋਈ ਹੈ ਮਡਾਲੀ ਪਿੰਡ। ਜਿਸ ਲਈ ਇੱਧਰ ਆਇਆ ਤਾਂ ਬ੍ਰੌਡ ਡੈਡ ਸੀਗਾ।
ਇਹਦੇ ਸੱਟ ਕਿੱਥੇ ਲੱਗੀ ਹੋਈ ਸੀ?
ਸੱਟ ਤਾਂ ਸਾਨੂੰ ਕੋਈ ਸਰੀਰ ਤੇ ਕੋਈ ਨਿਸ਼ਾਨ।
ਕੋਈ ਨਾਮ ਵਗੈਰਾ ਕਲੀਅਰ ਹੋਇਆ ਇਹਨਾਂ ਦਾ, ਕਿੱਥੇ ਦੇ ਰਹਿਣ ਵਾਲੇ ਆ?
ਇਹ ਹੈਗੇ ਰਹਿਣ ਵਾਲੇ ਮਡਾਲੀ, ਪਿੰਡ ਮਡਾਲੀ।
ਤੇ ਨਾਮ ਵਗੈਰਾ ਕੀ ਹੈ ਜੀ ਇਹਨਾਂ ਦਾ?
ਇਹਦਾ ਨਾਮ ਹੈਗਾ ਦਵਿੰਦਰ ਸਿੰਘ।
ਸੱਟ ਕੋਈ ਵੀ ਨਹੀਂ ਸਰੀਰ ਤੇ?
ਨਹੀਂ।
ਤੇ ਪੁਲਿਸ ਨੂੰ ਸੂਚਨਾ ਦੇ ਦਿੱਤੀ?
ਹਾਂਜੀ।
ਪੁਲਿਸ ਸੂਚਨਾ ਦੇ ਦਿੱਤੀ ਪੁਲਿਸ ਨੂੰ?
ਹਾਂਜੀ, ਪੁਲਿਸ ਸੂਚਨਾ ਅਸੀਂ ਦੇਤੀ ਹੋਈ ਹੈ।
ਡੈਥ ਦਾ ਕਾਰਨ ਕੀ ਹੋ ਸਕਦਾ?
ਉਹ ਜੀ ਅਸੀਂ ਪੋਸਟਮਾਰਟਮ ਕਰਨਗੇ, ਉਹਦੇ ਬਾਅਦ ਹੀ ਪਤਾ ਲੱਗੇਗਾ।
ਇਹ ਜੀ ਸਾਨੂੰ ਇੱਕ ਫੋਨ ਕਾਲ ਮੌਸੂਲ ਹੋਈ ਸੀ ਸਿਵਲ ਹਸਪੀਟਲ ਫਗਵਾੜਾ ਤੋਂ, ਜਿਨ੍ਹਾਂ ਨੇ ਸਾਨੂੰ ਦੱਸਿਆ ਸੀ ਕਿ ਆਪਣੇ ਕੋਲੇ ਦਵਿੰਦਰ ਸਿੰਘ ਉਰਫ ਲਵਾਇਆ ਸੀਗੇ, ਮੰਡਾਲੀ ਦੇ ਰਹਿਣ ਵਾਲੇ ਨੇ। ਇਹਨਾਂ ਦੀ ਲੜਾਈ ਝਗੜੇ ਦੌਰਾਨ ਸਰ ਡੈਥ ਹੋ ਗਈ ਸੀਗੀ ਉੱਥੇ। ਉਸ ਤੋਂ ਬਾਅਦ ਫਿਰ ਅਸੀਂ ਮੌਕੇ ਤੇ ਪੁੱਜੇ ਪੁਲਿਸ ਪਾਰਟੀ ਦੇ ਸਮੇਤ, ਜਿੱਥੇ ਜਾ ਕੇ ਅਸੀਂ ਪੜਤਾਲ ਕੀਤੀ। ਪੜਤਾਲ ਤੋਂ ਬਾਅਦ ਫਿਰ ਸਾਨੂੰ ਪਤਾ ਲੱਗਿਆ ਜਿਹੜੇ ਆਪਣੇ ਦਵਿੰਦਰ ਸਿੰਘ ਉਰਫ ਲਵਾਇਆ ਮੰਡਾਲੀ ਦੇ ਰਹਿਣ ਵਾਲੇ ਸੀਗੇ, ਇਹਨਾਂ ਦੀ ਪਤਨੀ ਬਲਵਿੰਦਰ ਕੌਰ ਨਾਲ ਮੁਲਾਕਾਤ ਕੀਤੀ। ਉਹਨਾਂ ਨੇ ਫਿਰ ਸਾਨੂੰ ਦੱਸਿਆ ਕਿ ਜਿਹੜਾ ਸਾਡੇ ਘਰ ਦੇ ਵਿੱਚ ਇੱਕ ਪ੍ਰਵਾਸੀ ਰਹਿ ਰਿਹਾ ਸੀ 3-4 ਮਹੀਨਿਆਂ ਤੋਂ, ਅਸੀਂ ਪਸ਼ੂ ਪਾਲਣ ਦਾ ਕੰਮ ਤੇ ਖੇਤੀਬਾੜੀ ਦੇ ਕੰਮ ਨੂੰ ਸੰਭਾਲਣ ਵਾਸਤੇ ਰੱਖਿਆ ਹੋਇਆ ਸੀ ਇਹਨਾਂ ਨੇ, ਜਿਨ੍ਹਾਂ ਨਾਲ ਪਹਿਲਾਂ ਵੀ ਇੱਕ ਦੋ ਵਾਰ ਇਹਨਾਂ ਦੀ ਬਹਿਸਬਾਜ਼ੀ ਹੋਈ ਸੀਗੀ। ਜਦੋਂ ਉਹ ਕਹਿੰਦੇ ਕਿ ਅਸੀਂ ਕੰਮ ਵਗੈਰਾ ਕਰਨ ਨੂੰ ਇਹਨਾਂ ਨੂੰ ਕਹਿੰਦੇ ਸੀ ਤੇ ਆਨਾਕਾਨੀ ਕਰਦਾ ਸੀ ਬੰਦਾ, ਤੇ ਇਸ ਤਲਖ ਦੇ ਵਿੱਚ ਆ ਕੇ ਅੱਜ ਵੀ ਇਹਨੇ ਦਵਿੰਦਰ ਸਿੰਘ ਦੇ ਨਾਲ ਦੁਬਾਰਾ ਲੜਾਈ ਝਗੜਾ ਕੀਤਾ। ਲੜਾਈ ਝਗੜੇ ਦੇ ਵਿੱਚ ਉਹਨਾਂ ਨੇ ਕੁੱਟਮਾਰ ਇੰਨੀ ਕੀਤੀ ਦਵਿੰਦਰ ਸਿੰਘ ਦੀ ਤੇ ਦਵਿੰਦਰ ਸਿੰਘ ਦੇ ਉੱਥੇ ਬੇਹੋਸ਼ ਹੋ ਗਏ। ਬੇਹੋਸ਼ ਹੋਣ ਤੋਂ ਬਾਅਦ ਜਦੋਂ ਉਹਨਾਂ ਨੂੰ ਸਿਵਲ ਹਸਪੀਟਲ ਲੈ ਕੇ ਗਏ, ਪਹਿਲਾਂ ਤਾਂ ਉਹ ਗਾਂਧੀ ਹਸਪੀਟਲ ਲੈ ਕੇ ਗਏ ਸੀ ਫਗਵਾੜਾ, ਜਿੱਥੋਂ ਉਹਨਾਂ ਨੇ ਕਿਹਾ ਕਿ ਤੁਸੀਂ ਇਹਨਾਂ ਦੀ ਹਾਲਤ ਜ਼ਿਆਦਾ ਖਰਾਬ ਆ, ਤੁਸੀਂ ਇਹਨਾਂ ਨੂੰ ਸਿਵਲ ਹਸਪੀਟਲ ਫਗਵਾੜਾ ਲੈ ਜਾਓ। ਉੱਥੇ ਜਾ ਕੇ ਜਿਹੜਾ ਇਹਨਾਂ ਨੂੰ ਮ੍ਰਿਤਕ ਘੋਸ਼ਿਤ ਕੀਤਾ ਡਾਕਟਰਾਂ ਵੱਲੋਂ। ਫਿਰ ਉਸ ਤੋਂ ਬਾਅਦ ਅਸੀਂ ਜਿਹੜੀ ਬਣਦੀ ਕਾਨੂੰਨੀ ਕਾਰਵਾਈ ਆ, ਕੁਲਵਿੰਦਰ ਕੌਰ ਜਿਹੜੀ ਇਹਨਾਂ ਦੀ ਵਾਈਫ ਆ ਦਵਿੰਦਰ ਸਿੰਘ ਦੀ, ਉਹਨਾਂ ਦੇ ਬਿਆਨਾਂ ਤੇ ਅਸੀਂ 302 ਦਾ ਮੁਕੱਦਮਾ ਦਰਜ ਕੀਤਾ, FIR number 146/25। ਤੇ
ਪ੍ਰਵਾਸੀ ਕਿੱਥੇ ਦਾ ਰਹਿਣ ਵਾਲਾ?
ਇਹ ਪ੍ਰਵਾਸੀ ਕੋਲ ਸਾਡਾ ਇਹਨਾਂ ਕੋਲ ਆਧਾਰ ਕਾਰਡ ਵਗੈਰਾ ਹਜੇ ਅਸੀਂ ਲੈਣੇ ਨੇ, ਬਟ ਇਹਨਾਂ ਦੱਸਣ ਮੁਤਾਬਕ ਇਹ ਯੂਪੀ ਦੇ ਰਹਿਣ ਵਾਲੇ ਆ ਤੇ ਇਹਨਾਂ ਦਾ ਜਿਹੜਾ ਪ੍ਰੋਪਰ ਐਡਰੈਸ ਆ ਉਹ ਤਸਦੀਕ ਕਰਨ ਵਾਲਾ ਪੈਂਡਿੰਗ ਆ ਹਜੇ ਸਾਡਾ, ਇਨਵੈਸਟੀਗੇਸ਼ਨ ਉਹਦੇ ਰਿਕਾਰਡਿੰਗ ਚੱਲ ਰਹੀ ਹੈ।
ਇਹ ਤੇ ਪਹਿਲਾਂ ਤਾਂ ਨਹੀਂ ਕੋਈ ਮੁਕੱਦਮੇ ਦਰਜ?
ਨਹੀਂ, ਫਿਲਹਾਲ ਸਾਡੇ ਕੋਲ ਇਹਨਾਂ ਦਾ ਕੋਈ ਹਜੇ ਤੱਕ ਰਿਕਾਰਡ ਕੋਈ ਆਇਆ ਨਹੀਂ, ਬਾਕੀ ਅਸੀਂ ਵੈਰੀਫਾਈ ਕਰ ਰਹੇ ਹਾਂ।
ਦਵਿੰਦਰ ਸਿੰਘ ਦੀ ਮੈਮ ਕਿੰਨੀ ਕੁ ਉਮਰ ਹੈ ਜਿਹੜੇ?
ਦਵਿੰਦਰ ਸਿੰਘ ਤਕਰੀਬਨ 60-65 ਸਾਲ ਦੀ ਉਮਰ ਸੀਗੀ ਇਹਨਾਂ ਦੀ। ਤੇ ਹਾਂਜੀ, ਇਹਨਾਂ ਦੀ ਡੈਥ ਹੋਈ ਆ।
ਜਿਹਨਾਂ ਦੀ ਡੈਥ ਹੋਈ ਹੈ? ਤੇ ਜਿਹੜਾ ਮਾਰਨ ਵਾਲਾ, ਉਹਦੀ ਕਿੰਨੀ ਕੁ ਉਮਰ ਹੈ?
ਮਾਰਨ ਵਾਲਾ ਤਕਰੀਬਨ ਹੈ 30, 35 ਤੋਂ 40 ਸਾਲ ਦਾ ਹੈ ਉਹ ਬੰਦਾ।
ਨਹੀਂ, ਇੱਕ ਇਹਨਾਂ ਨੇ ਵੀ ਰੱਖਿਆ ਹੈ ਹੋਣਾ ਬਗੈਰ ਇਨਫੋਰਮੇਸ਼ਨ ਤੋਂ?
ਹਾਂਜੀ, ਇਹਨਾਂ ਨੇ ਆਧਾਰ ਕਾਰਡ, ID card ਵਗੈਰਾ ਹਜੇ ਲਏ ਨਹੀਂ ਸੀਗੇ ਤੇ ਇੱਕ ਇਹਨਾਂ ਨੇ
ਕਿੰਨੀ ਕੁ ਦੇਰ ਹੋ ਗਈ ਸੀ ਰੱਖੇ ਨੂੰ?
3-4 ਮਹੀਨਿਆਂ ਤੋਂ ਰੱਖਿਆ ਹੋਇਆ ਸੀਗਾ ਇਹਨਾਂ ਨੇ। ਹਾਂਜੀ, ਅਸੀਂ FIR ਕਰਨ ਤੋਂ ਬਾਅਦ ਤੁਰੰਤ ਰੇਡ ਕੀਤੀਆਂ ਸੀਗੀਆਂ ਤੇ ਉਸ ਤੋਂ ਬਾਅਦ ਸਾਡੇ ਇਹ ਜਿਹੜਾ ਪ੍ਰਵਾਸੀ ਆ ਦਿਨੇਸ਼ ਕੁਮਾਰ ਆ ਜਿਹਦਾ ਨਾਮ ਆ, ਇਹ ਅਸੀਂ ਕਾਬੂ ਕਰ ਲਿਆ।
ਇਹ ਇਕੱਲਾ ਹੀ ਸੀਗਾ ਉਸ ਵੇਲੇ ਕਤਲ ਕਰਨ ਦੇ ਵਿੱਚ, ਤੇ ਇਹ ਕੀ ਵਾਕਿਆ ਕੀ ਆ?
ਫਿਲਹਾਲ ਅਸੀਂ ਸਾਡੀ ਇਨਵੈਸਟੀਗੇਸ਼ਨ ਇਸ ਰਿਗਾਰਡਿੰਗ ਚੱਲ ਰਹੀ ਆ ਤੇ ਇਹ ਅਸੀਂ ਕਾਬੂ ਕਰ ਲਿਆ ਮੌਕੇ ਤੋਂ।
ਹੋਰ ਖਬਰਾਂ ਦੇਖਣ ਲਈ ਬਣੇ ਰਹੋ India News Punjab ਦੇ ਨਾਲ। ਧੰਨਵਾਦ।